ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Amritpal singh ਮਹਿਰੋ ਨੂੰ UAE, ਜਿਹਨੂੰ ਕਿ ਜਾਣੀ ਕਿ ਦੁਬਈ ਕਹਿ ਕੇ ਹੀ ਪੁਕਾਰ ਦਿੰਦੇ ਆ, ਪਰ ਉਹਦੀ ਦੁਬਈ ਇੱਕ ਸਟੇਟ ਆ, UAE ਦੀ ਧਰਤੀ ਤੋਂ Amritpal Singh ਨੂੰ ਗ੍ਰਿਫਤਾਰ ਕਰਨ ਦੀ ਜਿਹੜੀ ਆ ਉਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਉਹਦਾ ਐਨ ਸੱਚ ਕੀ ਹੈ, ਇਹਦੇ ਪਿੱਛੇ ਗਦਾਰੀ ਕਿਹੜੇ ਬੰਦੇ ਨੇ ਕੀਤੀ, ਕਿਹੜੇ ਬੰਦੇ ਕੋਲ ਰਹਿ ਰਿਹਾ ਸੀ, ਜਾਂ ਕਹਿ ਲਈਏ ਕਿ ਕਿਹੜੇ ਬੰਦੇ ਨੇ ਇਹਦੀ ਸੂਹ ਪੁਲਿਸ ਨੂੰ ਦਿੱਤੀ, ਉਸ ਤੋਂ ਬਾਅਦ ਫੜਿਆ ਜਾਂਦਾ। ਪਰ ਥੋੜਾ ਜਿਹਾ ਡਿਟੇਲ ਵਿੱਚ ਚਲੇ ਜਾਂਦੇ ਆਪਾਂ ਕਿ Amritpal singh ਮਹਿਰੋ ਪੰਜਾਬ ਦੀ ਧਰਤੀ ਤੇ ਜੰਮਿਆ ਪਲਿਆ ਕਹਿ ਲਈਏ, ਤੇ ਪੰਜਾਬ ਦੀ ਧਰਤੀ ਤੇ ਉਹ ਵੱਡਾ ਹੋਇਆ। ਤੇ ਪਿਛਲੇ ਜਦੋਂ ਉਹ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਸੀ ਤੇ ਦਰਬਾਰ ਸਾਹਿਬ ਦੇ ਰਸਤੇ 'ਚ ਜਾਂਦੇ ਜਿਹੜੇ ਬੁੱਤ ਲੱਗੇ ਹੋਏ ਸੀ ਨਾ, ਉਹਨਾਂ ਦੀ ਕਾਫੀ ਚਰਚਾ ਹੋਇਆ ਕਰਦੀ ਸੀ ਤੇ ਉਹਨਾਂ ਨੂੰ ਢਾਉਣ ਨੂੰ ਲੈ ਕੇ ਉਹ ਕਾਫੀ ਜਿਹੜਾ ਚਰਚਾ ਦੇ ਵਿੱਚ ਆਇਆ, ਚਾਹੇ ਗ੍ਰਿਫਤਾਰੀਆਂ ਹੁੰਦੀਆਂ, ਚਾਹੇ ਉਹਨਾਂ ਦੇ ਪਰਚੇ ਹੁੰਦੇ ਆ। ਉਹਨਾਂ ਚੀਜ਼ਾਂ ਤੋਂ ਬਾਅਦ ਉਹ ਕਾਫੀ ਨਾਮੀ ਚਿਹਰਾ ਬਣ ਜਾਂਦਾ। Amritpal Singh ਆਪਣੀ ਇੱਕ ਜਥਾ ਲੈ ਕੇ ਤੁਰਨ ਵਾਲਾ, ਜਿਹਨੂੰ ਮਹਿਰੋਂ ਗਰੁੱਪ ਵੀ ਕਹਿ ਦਿੰਦੇ ਸੀਗੇ, ਉਹ ਇੱਕ ਇਸ ਤਰ੍ਹਾਂ ਦੀ ਸੋਚ ਰੱਖਣ ਵਾਲਾ ਨੌਜਵਾਨ ਹੈ। ਉਹਨਾਂ ਦੇ ਨਾਲ ਨੌਜਵਾਨ ਆਪਣੀਆਂ ਗੱਡੀਆਂ ਤੇ ਘੁੰਮਣਾ ਜਾਂ ਇਹੋ ਜਿਹੀਆਂ ਥਾਵਾਂ ਤੇ ਜਾਣਾ ਜਿੱਥੇ ਕਿਸੇ ਨਾਲ ਧੱਕਾ ਹੋ ਰਿਹਾ, ਅਜਿਹੀਆਂ ਥਾਵਾਂ ਤੇ ਅਕਸਰ ਜਾਂਦੇ ਸੀ। ਪਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਸੀ, ਕਹਿ ਲਈਏ ਕਿ ਇੰਸਟਾਗ੍ਰਾਮ ਤੇ ਕਾਫੀ ਫਾਲੋਅਰ ਨੇ ਉਸ ਨੂੰ, ਫੇਸਬੁੱਕ ਤੇ, YouTube ਤੇ ਕਾਫੀ ਚਰਚਾ ਦੇ ਵਿੱਚ ਸੁਣਿਆ ਜਾਂਦਾ ਸੀ, ਜਾਂ ਕਹਿ ਲਈਏ ਕਿ ਮੀਡੀਆ ਵੀ ਉਹਨਾਂ ਦੀ ਇੰਟਰਵਿਊ ਕਰਨ ਦੇ ਲਈ ਅੱਗੇ ਪਿੱਛੇ ਹੁੰਦੇ ਸਨ। ਜਦੋਂ ਉਹਨਾਂ ਦੀ ਇੰਟਰਵਿਊ ਆਉਂਦੀ ਸੀ ਤੇ ਕਾਫੀ ਵੱਡੇ ਪੱਧਰ ਤੇ ਲੋਕਾਂ ਤੱਕ ਉਹਨਾਂ ਦੀ ਗੱਲ ਪਹੁੰਚ ਜਾਂਦੀ ਸੀ, ਜਾਂ ਸਿੱਧੇ ਸ਼ਬਦਾਂ 'ਚ ਕਹਿ ਲਈਏ ਕਿ ਉਹ ਇੱਕ ਆਪਦੇ ਆਪ ਦੇ ਵਿੱਚ ਬ੍ਰਾਂਡ ਸੀ ਤੇ ਉਹਨਾਂ ਦੀ ਜਿਹੜੀ ਇੱਕ ਗੱਲ ਲੋਕ ਸੁਣਦੇ ਸਨ। ਹੁਣ ਆਪਾਂ ਥੋੜੀ ਡਿਟੇਲ 'ਚ ਜਾਂਦੇ ਹਾਂ ਕਿ ਜਦੋਂ ਸੋਸ਼ਲ ਮੀਡੀਆ ਤੇ ਜ਼ਮਾਨੇ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਚਰਚਾਵਾਂ ਚੱਲਦੀਆਂ ਸਨ, ਨਾਲ ਨਾਲ ਚਰਚਾਵਾਂ ਦੇ ਨਾਲ ਜਿੱਥੇ ਪੰਜਾਬ ਦੇ ਵਿੱਚ ਚੰਗੇ ਸਮਾਜ ਨੂੰ ਸੁਨੇਹੇ ਦੇਣ ਵਾਲੇ ਮੈਸੇਜ ਆਉਂਦੇ ਸਨ, ਤੇ ਉੱਥੇ ਪੰਜਾਬ ਦੇ ਵਿੱਚ ਗੰਦਗੀ ਭਰੇ ਸੁਨੇਹੇ ਵੀ ਜਿਹੜੇ ਆ ਆਉਣੇ ਸ਼ੁਰੂ ਹੋ ਗਏ ਸਨ। ਚਾਹੇ ਪ੍ਰੋਡਿਊਸਰ DXS ਜਾਂ ਹੋਰ ਜਿਹੜੇ ਇਨਸਾਨ ਸਨ, ਉਹਨਾਂ ਦੇ ਨਾਲ ਉਹਦਾ ਕਾਫੀ ਵਾਰ ਵਿਵਾਦ ਹੋਇਆ। ਕੋਟ ਦੁੰਨੇ ਵਿੱਚ ਜਾ ਕੇ ਜਿਹੜਾ ਭਾਨੇ ਸਿੱਧੂ ਦਾ ਪਹਿਲਾਂ ਸਾਥੀ ਹੁੰਦਾ ਸੀ, ਉਹਦੀ ਮੈਂ ਗੱਲ ਕਰ ਰਿਹਾ, ਉਹਨਾਂ ਦੇ ਪਿੰਡ ਜਾ ਕੇ ਚਰਚਾ ਦੇ ਵਿੱਚ ਆਉਣਾ, ਜਾਂ ਕਹਿ ਲਈਏ ਕੰਚਨ ਕੁਮਾਰੀ, ਜਿਹਨੂੰ ਉਰਫ ਕੰਚਨ ਭਾਬੀ ਜਾਂ ਹੋਰ ਇਹੋ ਜਿਹੇ ਨਾਵਾਂ ਨਾਲ ਪੁਕਾਰਿਆ ਜਾਂਦਾ, ਜਿਹੜੀ ਲੁਧਿਆਣੇ ਦੀ ਸੀਗੀ, ਜਿਹੜੀ ਡਬਲ ਮੀਨਿੰਗ ਗੱਲਾਂ ਕਰਦੇ ਸੀ। ਡਬਲ ਮੀਨਿੰਗ ਦਾ ਜਿਹੜਾ ਤੁਸੀਂ ਗੱਲ ਸਮਝ ਗਏ ਕਿ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਜਿਹੜਾ ਉਹ ਨੈਗੇਟਿਵਿਟੀ ਦਾ ਜ਼ਿਆਦਾ ਹੁੰਦਾ ਸੀ ਤੇ ਉਹ ਸਾਡੇ ਘਰਾਂ ਤੱਕ, ਸਾਡੇ ਮੋਬਾਈਲਾਂ ਵਿੱਚ, ਸਾਡੇ ਆਮ ਜਿਹੜੇ ਉਹ ਸੁਨੇਹੇ ਪਹੁੰਚਦੇ ਸਨ। ਤੇ ਲੋਕ ਬਹੁਤ, ਜਿੱਥੇ ਲੋਕ ਇਹ ਚਾਹੁੰਦੇ ਸਨ ਕਿ ਸੋਸ਼ਲ ਮੀਡੀਆ ਦਾ ਫਾਇਦਾ ਹੋਇਆ ਜਾਂ ਚਰਚਾਵਾਂ ਹੁੰਦੀਆਂ ਸਨ, ਤੇ ਉੱਥੇ ਉਹਨਾਂ ਦੀ ਵੀ ਗੱਲ ਹੋਣੀ ਸ਼ੁਰੂ ਹੋ ਗਈ ਸੀ ਭਾਈ ਵੀ ਇਹਨਾਂ ਨੇ ਗੰਦ ਪਾਉਣਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਦੇ ਕਰਕੇ ਪੰਜਾਬ ਦੇ ਜਿਹੜੇ ਨੌਜਵਾਨੀ ਆ ਉਹਦੇ ਤੇ ਗਲਤ ਮੈਸੇਜ ਆ ਰਹੇ ਨੇ, ਪੰਜਾਬ ਦੀਆਂ ਧੀਆਂ ਇਹਦੇ ਨਾਲ ਮਤਲਬ ਕਿ ਡਬਲ ਮੀਨਿੰਗ ਵਾਲੀਆਂ ਗੱਲਾਂ ਸੀ ਪਰਿਵਾਰ 'ਚ ਬਹਿ ਕੇ ਇਦਾਂ ਹੁੰਦਾ। ਚਾਹੇ ਉਹਨਾਂ ਨੂੰ ਲੋਕ ਸੁਣਨ ਵਾਲੇ, ਉਹਨਾਂ ਨੂੰ ਵੀ ਮਿਲੀਅਨ ਲੋਕ ਸਨ। ਕੰਚਨ ਕੁਮਾਰੀ ਦੇ ਮਰਨ ਤੋਂ ਬਾਅਦ ਉਹਦੇ ਫਾਲੋਅਰ ਵਧੇ, ਉਹਦੇ ਵਿਊਵਰਸ਼ਿਪ ਵਧੀ, ਮਿਲੀਅਨ ਮਿਲੀਅਨ ਗਈ ਵੀ ਉਹ ਕੀ ਇਹੋ ਜਿਹਾ ਕਰਦੀ ਸੀ। ਲੋਕਾਂ ਨੇ ਚਾਹੇ ਉਸ ਤਰੀਕੇ ਨਾਲ ਵਾਚਿਆ ਜਾਂ ਕਹਿ ਲਈਏ ਕਿ ਪਹਿਲਾਂ ਵੀ 5-7 ਲੱਖ ਬੰਦਾ ਉਹਦੀਆਂ ਰੀਲਾਂ ਨੂੰ ਇਦਾਂ ਹੁੰਦਾ ਵੇਖਦਾ ਸੀ। ਚਾਹੇ ਪ੍ਰੋਡਿਊਸਰ ਦੀ ਗੱਲ ਕਰ ਲਈਏ, ਚਾਹੇ ਅੱਜ ਕੱਲ੍ਹ ਸਾਧਪੁਣੇ ਦੀ ਬਿਰਤੀ ਦੇ ਵਿੱਚ ਫਿਰਦਾ ਉਹ, ਪਰ ਬਣਿਆ ਨਹੀਂ ਜਾਂਦਾ ਹੁੰਦਾ, ਪਰ ਚਾਹੇ ਉਹ ਆਪਦੇ ਆਪ ਨੂੰ ਪੇਸ਼ ਕਰ ਰਿਹਾ।
ਚਾਹੇ ਉਹਦੀ ਗੱਲ ਕਰ ਲਈਏ, ਪਰ ਇਦਾਂ ਇਦਾਂ ਜਿੰਨੇ ਵੀ ਹੋਏ ਆ, ਉਹ ਮਤਲਬ ਉਹਨਾਂ ਨੂੰ ਲੋਕ ਸੁਣਦੇ ਆ, ਜੇ ਸੁਣਦੇ ਆ ਤੇ ਲੋਕ ਪਾਉਂਦੇ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਉਹ ਕਹਿੰਦੇ ਕਿ ਸਾਡੇ ਘਰ ਦਾ ਜਿਹੜਾ ਉਹ ਰੁਜ਼ਗਾਰ ਇਹਦੇ ਤੋਂ ਚੱਲਦਾ, ਤੇ ਜੇ ਕਹਿ ਲਈਏ ਕਿ ਭਾਈ ਜੇ ਉਹਨੂੰ ਸੁਣਦੇ ਆ ਤੇ ਉਹਨਾਂ ਨੇ ਤੇ ਇਹ ਗੱਲ ਕਹਿਣੀ ਆ, ਜੇ ਨਾ ਸੁਣਦੇ ਹੋਣ ਤੇ ਫਿਰ ਤਾਂ ਆਪਾਂ ਕਹੀਏ ਕਿ ਭਾਈ ਉਹਨਾਂ ਦਾ ਮਤਲਬ ਕਿ ਸੁਣਦਾ ਨਹੀਂ ਸੀਗਾ ਤੇ ਉਹ ਜਾਣ ਕੇ ਪਾ ਰਹੇ ਸੀ, ਪਰ ਤੁਹਾਨੂੰ ਕਿਹੜਾ ਕੋਈ ਸੁਣਦਾ। ਪਰ ਜਦੋਂ ਉਹਨਾਂ ਦੇ ਫਾਲੋਅਰ ਬਣਨੇ ਸ਼ੁਰੂ ਹੋ ਗਏ, ਉਹਨਾਂ ਨੂੰ ਫੋਲੋ ਕਰਨ ਲੱਗ ਗਏ, ਤੇ ਉਹਨਾਂ ਨੇ ਗੰਦ ਜਿਹੜਾ ਵਧਾਉਣਾ ਉਹ ਸ਼ੁਰੂ ਕਰ ਦਿੱਤਾ। ਹੁਣ ਕੀ ਹੁੰਦਾ ਕਿ ਇਹ ਮਾਮਲਾ ਲੰਮਾ ਚਲਾ ਜਾਂਦਾ। ਤੁਹਾਡੇ ਸਾਰਿਆਂ ਦੇ ਧਿਆਨ ਦੇ ਵਿੱਚ ਹੈ, ਮੈਂ ਤਾਂ ਰਿਵਿਊ ਕਰਕੇ ਉਸ ਲਾਸਟ ਗੱਲ ਤੱਕ ਜਾਣੀ ਚਾਹੁੰਦਾ ਕਿ ਅੱਜ ਹੁਣ ਕੀ ਬੀਤੀ ਉਹਦੇ ਨਾਲ। ਪਰ ਜਦੋਂ ਕੰਚਨ ਕੁਮਾਰੀ ਵਾਲਾ ਮਾਮਲਾ ਹੋਂਦ ਦੇ ਵਿੱਚ ਆਇਆ ਕਿ ਕੰਚਨ ਕੁਮਾਰੀ ਜਿਵੇਂ ਲੁਧਿਆਣੇ ਤੋਂ ਆਉਂਦੀ ਆ, ਜਿਹੜੀਆਂ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਖਬਰਾਂ ਛਪੀਆਂ ਕਿ ਉਹਨੂੰ ਕਿਸੇ ਮਸ਼ਹੂਰੀ ਦੇ ਲਈ Amritpal singh ਮਹਿਰੋਂ ਤੇ ਉਹਦੇ ਦੋ ਸਾਥੀ ਘਰ ਤੋਂ ਲੈ ਕੇ ਆਉਂਦੇ ਆ, ਗੱਡੀ ਦੀ ਸਰਵਿਸ ਕਰਾਉਣ ਦੇ ਲਈ ਉਹਨੂੰ ਬਠਿੰਡੇ ਤੱਕ ਲੈ ਆਉਂਦੇ ਆ ਤੇ ਬਠਿੰਡੇ ਦੇ ਵਿੱਚ ਆ ਕੇ ਉਹਦਾ ਜਿਹੜਾ ਉਹ ਕਤਲ ਕਰ ਦਿੱਤਾ ਜਾਂਦਾ। ਕਿਸੇ ਨੇ ਕਿਸ ਤਰੀਕੇ ਨਾਲ ਉਹਦੀ ਖਬਰ ਦੀ ਪੁਸ਼ਟੀ ਕੀਤੀ, ਕਿਸੇ ਨੇ ਕਿਸ ਨੇ, ਪੁਲਿਸ ਨੇ ਵੀ ਇਹ ਗੱਲ ਕਿਹਾ ਕਿ ਉਹਦੇ ਵਿੱਚ Amritpal Singh ਤੇ ਦੋ ਉਹਦੇ ਸਾਥੀ ਸਨ ਜਿਨ੍ਹਾਂ ਨੇ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਪਿੱਛੋਂ ਕੋਈ ਕੱਪੜਾ ਪਾ ਕੇ ਉਹਦਾ ਗਲਾ ਘੁੱਟ ਕੇ ਤੇ ਉਹਦਾ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਚਰਚਾ ਦਾ ਵਿਸ਼ਾ ਗੱਲ ਬਣੀ। ਪਰ ਜਦੋਂ ਉਹਦਾ ਕਤਲ ਹੁੰਦਾ ਏ, ਉਸ ਤੋਂ ਕਈ ਦਿਨ ਬਾਅਦ ਉਹਦੀ ਜਿਹੜੀ ਆ ਉਹ ਡੈੱਡ ਬੋਡੀ ਸੀਗੀ ਬਠਿੰਡੇ ਦੇ ਨਾਲ ਲੱਗਦਾ ਏਰੀਆ ਭੁੱਚੋ, ਭੁੱਚੋ ਮੰਡੀ ਦੇ ਵਿੱਚ ਆਦੇਸ਼ ਹਸਪੀਟਲ, ਜਿਹਨੂੰ ਆਦੇਸ਼ ਯੂਨੀਵਰਸਿਟੀ ਦੇ ਨਾਂ ਤੇ ਵੀ ਜਾਣਦੇ ਆ, ਕਾਲਜ ਤੇ ਯੂਨੀਵਰਸਿਟੀ ਇਕੱਠੀ ਆ, ਉਸ ਹਸਪੀਟਲ ਦੀ ਪਾਰਕ ਦੇ ਬਾਹਰ ਗੱਡੀ ਖੜੀ ਹੋਈ ਹੈ ਜਿਹੜੀ ਮਿਲਦੀ ਆ। ਉੱਥੋਂ ਮੁਸ਼ਕ ਆਉਣਾ ਸ਼ੁਰੂ ਹੋ ਗਿਆ, ਗਰਮੀ ਦੇ ਦਿਨ ਸਨ, ਬਾਡੀ ਪਿਘਲ ਗਈ, ਉਹਦਾ ਜਿਹੜਾ ਲਿਕੁਇਡ ਸੀਗਾ ਬਾਡੀ ਦੇ ਵਿੱਚੋਂ ਉਹ ਵਗਣਾ ਸ਼ੁਰੂ ਹੋ ਗਿਆ ਤੇ ਉੱਥੇ ਕਾਫੀ ਚਰਚਾ ਬਣ ਗਈ ਵੀ ਇਹ ਗੱਡੀ ਆਈ ਕਿਵੇਂ, ਕੌਣ ਆ, ਕਿਹਦੀ ਆ। ਤੇ ਜਦੋਂ ਪੁਸ਼ਟੀ ਹੁੰਦੀ ਹੈ ਤੇ ਉਹ ਗੱਡੀ ਜਿਹੜੀ ਆ ਉਹ ਕੰਚਨ ਕੁਮਾਰੀ ਦੀ ਸੀ। ਉਹ ਜਦੋਂ ਉਹਦੀ ਪੁੱਛ ਪੜਤਾਲ ਕੀਤੀ ਜਾਂ ਉਹਨੂੰ ਖੰਗਾਲਿਆ ਗਿਆ ਤੇ ਉਹਦੇ ਵਿੱਚੋਂ ਉਹਦੀ ਗਲੀ ਸੜੀ ਜਿਹੜੀ ਆ ਉਹ ਲਾਸ਼ ਮਿਲਦੀ ਆ। ਚਾਹੇ ਇਸ ਤੋਂ ਪਹਿਲਾਂ ਇਹ ਚਰਚਾਵਾਂ ਚੱਲੀਆਂ ਜਾਂ Amritpal singh ਮਹਿਰੋਂ ਨੇ ਕਹਿ ਲਈਏ, ਉਹਨੇ ਵੀ ਇਹ ਗੱਲ ਆਪਦੀ ਪੱਖ ਰੱਖਿਆ ਕਿ ਉਹਨੂੰ ਬੜੇ ਵਾਰ ਸਮਝਾਇਆ ਸੀ, ਬੜੇ ਵਾਰ ਅਸੀਂ ਕਿਹਾ ਸੀ ਕਿ ਭਾਈ ਤੂੰ ਸੁਧਰ ਜਾ, ਪਰ ਉਹਨੇ ਸੁਧਰਨ ਦੀ ਬਜਾਏ ਉਹਨੇ ਵਿਗੜਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀਗਾ। ਉਹਨੇ ਉਹ ਸੁਧਰਿਆ ਨਹੀਂ। ਉਹਨੂੰ ਕਿਹਾ ਸੀ ਵੀ ਤੈਨੂੰ ਰੁਜ਼ਗਾਰ ਦੇ ਦਿੰਨੇ, ਤੈਨੂੰ ਪੈਸਾ ਦੇ ਦਿੰਨੇ, ਤੈਨੂੰ ਕੰਮ ਧੰਦੇ ਤੇ ਲਾ ਦਿੰਨੇ ਆ, ਪਰ ਤੂੰ ਆਹ ਗੰਦਗੀ ਨਾ ਫੈਲਾ ਜਿਹਦੇ ਕਰਕੇ ਪੰਜਾਬ ਦੇ ਵਿੱਚ ਗਲਤ ਮੈਸੇਜ ਆਉਂਦਾ। ਉਹਨਾਂ ਨੇ ਆਪਦਾ ਪੱਖ ਰੱਖਿਆ, ਪਰ ਕੰਚਨ ਕੁਮਾਰੀ ਦੀ ਮਾਤਾ ਨੇ ਆਪਦਾ ਆਪਦਾ ਪੱਖ ਰੱਖਿਆ ਕਿ ਭਾਈ ਉਹਨੂੰ ਵਰਗਲਾ ਕੇ ਲੈ ਗਏ, ਇਦਾਂ ਕਰਕੇ ਲੈ ਗਏ। ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਕਿ ਭਾਈ ਕੰਚਨ ਕੁਮਾਰੀ ਦੇ ਨਾਲ ਉਸ ਤੋਂ ਪਹਿਲਾਂ ਉਹਦੇ ਨਾਲ ਰੇਪ ਹੁੰਦਾ ਹੈ, Amritpal Singh ਨੇ ਬਾਣੇ ਦੇ ਵਿੱਚ ਜਾਂ ਉਹਦੇ ਸਾਥੀਆਂ ਨੇ ਉਹਨਾਂ ਅਜਿਹੀ ਗੰਦੀ ਹਰਕਤ ਕੀਤੀ, ਅਜਿਹੀਆਂ ਚਰਚਾਵਾਂ, ਕਿਉਂਕਿ ਜਿੰਨੀਆਂ ਜ਼ੁਬਾਨਾਂ ਸਨ ਉਹਨਾਂ ਨੇ ਆਪਦੇ ਆਪਦੇ ਪੱਖ ਤੋਂ ਆਪਦੀ ਆਪਦੀ ਗੱਲ ਰੱਖਣੀ ਸ਼ੁਰੂ ਕਰ ਦਿੱਤੀ, ਕਿਉਂਕਿ ਇਹ ਇੱਕ ਮਾਮਲਾ ਬੜਾ ਭਖ ਗਿਆ ਸੀਗਾ। ਇਸ ਭਖੇ ਹੋਏ ਮਾਮਲੇ ਦੇ ਵਿੱਚ ਕਈਆਂ ਨੇ ਕਹਿ ਲਈਏ ਕਿ ਤੱਤੇ ਤਵੇ ਤੇ ਗੁੱਲੀਆਂ ਸੇਕਣ ਦੀ ਗੱਲ ਕੀਤੀ, ਕੋਈ ਕਿਸ ਤਰ੍ਹਾਂ ਬੋਲਿਆ, ਕੋਈ ਕਿਸ ਤਰ੍ਹਾਂ, ਕੁਝ ਹੱਕ ਚ ਆਏ, ਕੁਝ ਬਰਖਲਾਫ ਆਏ, ਕਿਉਂਕਿ ਜ਼ਿਆਦਾ ਸਮਾਜ ਦੇ ਵਿੱਚ ਆਹ ਚਰਚਾ ਚੱਲਦੀ ਹੈ ਨਾ, ਲੋਕ ਆਪਦੀ ਆਪਦੀ ਸੁਨੇਹੇ ਦੇਣੇ ਸ਼ੁਰੂ ਕਰ ਦਿੰਦੇ ਨੇ ਕਿ ਭਾਈ ਐਂ ਹੋ ਗਿਆ, ਜਿਵੇਂ ਕੋਲੇ ਬੈਠੇ ਹੁੰਦੇ ਆ ਕਿ ਭਾਈ ਐਵੇਂ ਹੋ ਗਿਆ।
ਉਹ ਜਿਹੜੀ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ Amritpal singh ਮਹਿਰੋ ਨੇ ਉਹਦੇ ਨਾਲ ਧੱਕਾ ਕੀਤਾ, ਇਦਾਂ ਕੀਤਾ, ਇਦਾਂ ਨਹੀਂ, ਨਿਹੰਗ ਬਾਣੇ ਦਾ ਇਹਨਾਂ ਨੇ ਲਿਹਾਜ਼ ਨਹੀਂ ਕੀਤਾ, ਬਾਣੇ ਦਾ ਸਤਿਕਾਰ ਨਹੀਂ ਕੀਤਾ, ਬਾਣੇ ਦੇ ਵਿੱਚ ਇਹਨਾਂ ਨੇ ਇਦਾਂ ਦੀ ਕਰਤੂਤ ਕਰ ਦਿੱਤੀ। ਤੇ ਬਹੁਤ ਸਾਰੇ ਨੇ ਵੀ ਕਿਹਾ ਕਿ ਭਾਈ ਜਦੋਂ ਇਹ ਜਿਹੀਆਂ ਕੁੜੀਆਂ ਜਾਂ ਮੁੰਡੇ ਇਦਾਂ ਦਾ ਗੰਦ ਪਾਉਂਦੇ ਆ ਤੇ ਉਹਨਾਂ ਨੂੰ ਸੋਧਾ ਲੱਗਣਾ ਲਾਜ਼ਮੀ ਹੁੰਦਾ, ਵੀ ਸੋਧਾ ਸ਼ਬਦ ਵਰਤ ਕੇ ਦੂਜੇ ਪੱਖ ਤੋਂ ਗੱਲ ਰੱਖੀ। ਉਹਨਾਂ ਨੇ ਇਹ ਗੱਲ ਕਹੀ ਕਿ ਇਹਨਾਂ ਨੂੰ ਰੋਕਣਾ ਬੜਾ ਜ਼ਰੂਰੀ ਸੀਗਾ, ਜੇ ਇਹਨਾਂ ਨੂੰ ਨਾ ਰੋਕਦੇ ਤੇ ਚਾਹੇ ਇਦੋਂ ਗੰਦ ਵਧਣਾ ਸੀਗਾ। ਪਰ ਉਸ ਤੋਂ ਬਾਅਦ ਇੱਕ ਕੁੜੀ ਹੋਰ ਸੀਗੀ, ਉਹਨੇ ਵੀ ਰੋ ਰਾ ਕੇ ਆਪਦੀ ਸਿਕਿਉਰਿਟੀ ਵੀ ਮਿਲੀ, ਉਹਦਾ ਮਤਲਬ ਕਿ ਚਰਚਾ ਦੇ ਵਿੱਚ ਰਹੀ। ਆਪਾਂ ਉਸ ਡਿਟੇਲ ਦੀ ਜਾਣ ਦੀ ਬਜਾਏ ਆਪਾਂ ਥੋੜੀ ਜਿਹੀ ਇਹ ਗੱਲ ਕਰ ਲਈਏ ਕਿ ਇਸ ਕਾਰਨਾਮੇ ਜਾਂ ਇਸ ਕਾਰਵਾਈ ਤੋਂ ਬਾਅਦ ਕੀ ਪੰਜਾਬ ਦੇ ਵਿੱਚ ਅਜਿਹਾ ਕੁਝ ਸੁਧਰਿਆ, ਜਾਂ ਕਹਿ ਲਈਏ ਕਿ ਲੋਕ ਸੁਧਰ ਗਏ ਜਿਨ੍ਹਾਂ ਨੇ ਡਬਲ ਮੀਨਿੰਗ ਗੱਲਾਂ ਕਰਨੀਆਂ ਬੰਦ ਕਰ ਦਿੱਤੀਆਂ, ਜਾਂ ਕਹਿ ਲਈਏ ਕਿ ਇਸ ਚੀਜ਼ ਤੋਂ ਬਾਅਦ ਉਹਦੇ ਤੇ ਫੁੱਲ ਸਟਾਪ ਲੱਗ ਗਿਆ ਵੀ ਇਹ ਗੱਲ ਰੁਕ ਗਈ, ਉਸ ਤੋਂ ਬਾਅਦ ਲੋਕ ਚੰਗੀ ਸੇਧ ਚਲੇ ਗਏ। ਇਹ ਇੱਕ ਸਵਾਲ ਬਣ ਕੇ ਰਹਿ ਗਿਆ। ਬੜਿਆਂ ਨੇ ਉਦੋਂ ਕਿਹਾ ਕਿ ਭਾਈ ਹੁਣ ਪੱਕਾ ਠੱਪਾ ਲੱਗ ਗਿਆ, ਹੁਣ ਨਹੀਂ ਕੋਈ ਕਾਰਵਾਈ ਕਰਦਾ, ਮਹਿਰੋਂ ਜਾਉਂਦਾ ਮਹਿਰੋਂ ਆਜੂ। ਇਦਾਂ ਦੇ ਕਮੈਂਟ ਵੀਡੀਓ ਥੱਲੇ, ਕਮੈਂਟਾਂ ਦੇ ਵਿੱਚ ਉਹਨਾਂ ਦੀਆਂ ਵੀਡੀਓ ਥੱਲੇ ਪਾਉਣੇ ਸ਼ੁਰੂ ਕਰ ਦਿੱਤੇ। ਪਰ ਉਹਨਾਂ ਨੇ ਆਪਦੀਆਂ ਸਿਕਿਉਰਟੀਆਂ ਵਧਾ ਲਈਆਂ, ਉਹਨਾਂ ਨੇ ਆਪਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਉਹਨਾਂ ਨੇ ਕੰਮ ਨਹੀਂ ਰੋਕਿਆ। ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸੋਸ਼ਲ ਮੀਡੀਆ ਤੇ ਚਾਹੇ ਉਸ ਤਰੀਕੇ ਦਾ ਗੰਦ ਨਹੀਂ ਪੈਂਦਾ, ਪਰ ਕੰਮ ਨਹੀਂ ਰੁਕਿਆਗਾ। ਕੰਮ ਦੇ ਵਿੱਚ ਉਹ ਜਿਨ੍ਹਾਂ ਨੇ ਭਾਈ ਉਹਨਾਂ ਨੂੰ ਐ ਲੱਗਿਆ ਕਿ ਮਹਿਰੋਂ ਇਸ ਧਰਤੀ ਦੇ ਉੱਤੋਂ ਦੁਬਈ ਗਿਆ ਚਲਾ ਜਾਂ ਹੋਰ ਦੇਸ਼ 'ਚ ਚਲਾ ਗਿਆ ਤੇ ਉੱਥੇ ਜਾ ਕੇ ਰਹਿਣ ਲੱਗ ਗਿਆ ਤੇ ਇਹ ਆਪਾਂ ਮਤਲਬ ਉਹਦਾ ਕਾਰੋਬਾਰ ਸ਼ੁਰੂ ਕਰ ਦਈਏ, ਕਿਉਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਵੱਧ ਚੜ੍ਹ ਕੇ ਆਪਦੀ ਇੱਕ ਸ਼ਮੂਲੀਅਤ ਜਾਂ ਕਹਿ ਲਈਏ ਕਿ ਇੱਕ ਆਪਦਾ ਚਿਹਰਾ ਦਿਖਾਇਆ ਸੀਗਾ, ਕਿਵੇਂ ਬੰਦੇ ਫੜੇ ਜਾਂਦੇ ਆ, ਉਹਦੇ ਦੋ ਸਾਥੀ ਫੜੇ ਜਾਂਦੇ ਆ, ਉਹਨਾਂ ਨੂੰ ਕੋਰਟ ਦੇ ਵਿੱਚ ਬਠਿੰਡੇ ਪੇਸ਼ ਕੀਤਾ ਜਾਂਦਾ, ਜਿਨ੍ਹਾਂ ਦੇ ਕੇਸ ਦੇ ਵਿੱਚ ਉਦੋਂ ਹਰਪਾਲ ਸਿੰਘ ਖਾਰਾ ਐਡਵੋਕੇਟਸ ਜਿਹੜੇ ਸਨ, ਉਹਨਾਂ ਨੇ ਉਹ ਸ਼ਮੂਲੀਅਤ ਕੀਤੀ ਸੀ, ਵਕਾਲਤ ਦੇ ਤੌਰ ਤੇ ਉਹਨਾਂ ਦੇ ਨਾਲ ਪੇਸ਼ ਹੋਏ ਸਨ, ਉਹਨਾਂ ਨੇ ਵੀ ਆਪਦਾ ਪੱਖ ਰੱਖਿਆ ਸੀ। ਕਾਫੀ ਤਰ੍ਹਾਂ ਦੀਆਂ ਇੰਟਰਵਿਊਆਂ ਸਾਹਮਣੇ ਆਈਆਂ ਸਨ ਕਿ ਅੰਮ੍ਰਿਤਪਾਲ ਦੇ ਜਿਹੜੇ ਸਾਥੀ ਸੀਗੇ, ਮਤਲਬ ਕਿ ਉਹ ਬਾਣੇ ਦੇ ਵਿੱਚ ਸਨ ਤੇ ਉਵੇਂ ਹੀ ਪੇਸ਼ ਹੋਏ ਸਨ। ਉਹਨਾਂ ਨੇ ਜਦੋਂ ਉਹ ਡੈੱਡ ਬੋਡੀ ਨੂੰ ਗੱਡੀ ਨੂੰ ਠੱਲਣ ਆਏ ਸੀ, ਉਹਨਾਂ ਨੇ ਕੋਈ ਨਕਾਬਪੋਸ਼ੀ ਨਹੀਂ ਕੀਤੀ ਹੋਈ ਸੀ, ਮਤਲਬ ਕਿ ਜਨਤਕ ਜਾਂ ਜੇ ਕਹਿ ਲਈਏ ਕਿ ਕਤਲ ਕੀਤਾ ਹੋਇਆ ਨਜ਼ਰ ਆਉਂਦਾ ਸੀ। ਬੜਿਆਂ ਨੇ ਇਹ ਵੀ ਗੱਲ ਰੱਖੀ ਸੀ ਕਿ ਭਾਈ ਇਹਨਾਂ ਨੂੰ ਜਨਤਕ ਹੋਣ ਦੀ ਕੀ ਲੋੜ ਪਈ ਸੀ, ਜਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਕਤਲ ਨਹੀਂ ਕਰਨਾ ਚਾਹੀਦਾ ਸੀ, ਜਾਂ ਕਤਲ ਕਰ ਹੀ ਲਿਆ ਸੀਗਾ ਤੇ ਇਹਨਾਂ ਨੂੰ ਇੰਨਾ ਜਨਤਕ ਨਹੀਂ ਹੋਣਾ ਚਾਹੀਦਾ। ਕਿਸੇ ਨੇ ਕਿਹਾ ਨਹਿਰ 'ਚ ਸੁੱਟ ਦੇਣੀ ਚਾਹੀਦੀ ਸੀ ਲਾਸ਼। ਵੱਖ-ਵੱਖ ਆਪੋ ਆਪਣੇ ਵਿਚਾਰ ਜਿਹੜੇ ਲੋਕਾਂ ਨੇ ਰੱਖੇ। ਇਹ ਤਾਂ ਹੁਣ ਅੰਮ੍ਰਿਤਪਾਲ ਸਿੰਘ ਜਦੋਂ ਮੀਡੀਆ ਦੇ ਸਾਹਮਣੇ ਆਵੇਗਾ ਜਾਂ ਜਦੋਂ ਮੀਡੀਆ ਦੇ ਵਿੱਚ ਬੈਠੂਗਾ, ਜੋ ਜੇਲ੍ਹ ਚੋਂ ਬਾਹਰ ਆਊਗਾ, ਇਹ ਉਦੋਂ ਗੱਲ ਹੀ ਸਾਹਮਣੇ ਰੱਖ ਸਕਦਾ ਕਿ ਭਾਈ ਇੰਨਾ ਜਨਤਕ ਤੌਰ ਤੇ ਜਾਂ ਉਸ ਦੀ ਜਾਂ ਇਹਨਾਂ ਜਿਵੇਂ ਇਹ ਕਹਿ ਲਈਏ ਕਿ ਇੱਕ ਵੀਡੀਓਗ੍ਰਾਫੀ ਵੀ ਕਰਦੇ ਸਨ ਜਦੋਂ ਇਹਨਾਂ ਦਾ ਡੇਰੇਵਾਦਾਂ ਦਾ ਨਾਲ ਰੌਲਾ ਪੈਂਦਾ ਰਿਹਾ, ਉਦੋਂ ਬਾਅਦ ਕਾਫੀ ਚਰਚਾ 'ਚ ਰਹੇ, ਉਦੋਂ ਵੀ ਕਈ ਚੀਜ਼ਾਂ ਨੂੰ ਲੈ ਕੇ ਇਹਨਾਂ ਦੇ ਇਲਜ਼ਾਮ ਲੱਗੇ, ਸੋਨਾ ਚੋਰੀ ਕਰ ਲਿਆ ਜਾਂ ਹੋਰ, ਪਰ ਇਹਨਾਂ ਦੇ ਕੋਲ ਪੂਰੀ ਵੀਡੀਓਗ੍ਰਾਫੀ ਹੁੰਦੀ ਸੀ ਜਿਹਦੇ ਆਧਾਰ ਤੇ ਇਹ ਬਚਦੇ ਰਹੇ। ਇਲਜ਼ਾਮ ਲੱਗਣਾ ਹੋਰ ਚੀਜ਼ ਹੁੰਦਾ ਹੈ, ਕਿਸੇ ਚੀਜ਼ ਦਾ ਕਿਸੇ ਦੇ ਕੋਲੇ ਸਬੂਤ ਹੋਣਾ ਉਹ ਹੋਰ ਚੀਜ਼ ਹੁੰਦਾ।
ਕਹਿ ਲਈਏ ਕਿ ਇਹਨਾਂ ਨੇ ਆਪਦੀ ਜਿਹੜੀ ਵੀਡੀਓਗ੍ਰਾਫੀ ਰੱਖਦੇ ਸਨ। ਹੋ ਸਕਦਾ ਹੈ ਕਿ ਇਸ ਕੁੜੀ ਦੇ ਕਤਲ ਦੀ ਵੀਡੀਓਗ੍ਰਾਫੀ ਵੀ ਪੁਲਿਸ ਉਹਦੇ ਕੋਲ ਬਰਾਮਦ ਕਰੇ, ਜਾਂ ਅੰਮ੍ਰਿਤਪਾਲ ਨੇ ਆਪਦੇ ਪੱਕੇ ਸੋਰਸਸ ਦੇ ਕੋਲੇ ਰੱਖੀ ਹੋਵੇ, ਜਾਂ ਉਹਨਾਂ ਨੇ ਕਿਤੇ ਕਿਸੇ ਅਕਾਊਂਟ ਹੈਂਡਲ ਤੇ ਜਾਂ ਕਿਤੇ ਵੀ, ਮਤਲਬ ਇਹ ਚੀਜ਼ ਦਾ ਇੱਕ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁਲਾਸਾ ਹੋਵੇ, ਜਾਂ ਅੰਮ੍ਰਿਤਪਾਲ ਸਿੰਘ ਜਦੋਂ ਮੀਡੀਆ ਦੇ ਪੇਸ਼ ਹੁੰਦਾ, ਚਾਹੇ ਤਾਂ ਪੁਲਿਸ ਕਸਟਡੀ ਦੇ ਵਿੱਚ ਜਾਂ ਜਦੋਂ ਜਾਂਦੇ ਹੁੰਦੇ, ਜਿਵੇਂ ਮਾਈਕ ਕਰਕੇ ਕੋਈ ਗੱਲ ਰੱਖ ਦਿੰਦੇ, ਉਸ ਤਰੀਕੇ ਨਾਲ ਪੇਸ਼ ਹੋਵੇ ਤੇ ਆਪਦਾ ਪੱਖ ਰੱਖੇ, ਜਾਂ ਫਿਰ ਉਹ ਫਿਰ ਇਹ ਕੇਸ ਭੁਗਤ ਕੇ ਸਾਲ, 2 ਸਾਲ, 5 ਸਾਲ, ਜਿੰਨਾ ਵੀ, ਮਤਲਬ ਕਿ ਇਹ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਜਦੋਂ ਉਹ ਬਾਹਰ ਆਉਂਦਾ ਹੈ ਉਸ ਤੋਂ ਬਾਅਦ, ਜਾਂ ਫਿਰ ਉਹਦੇ ਜੇਲ੍ਹ ਦੇ ਵਿੱਚ ਜਾਂ ਕੋਈ ਇਦਾਂ ਦੀਆਂ ਤਾਰਾਂ ਜੁੜ ਜਾਂਦੀਆਂ ਨੇ ਕਿ ਉਸ ਤੋਂ ਬਾਅਦ ਬਾਹਰ ਆ ਪਾਏਗਾ ਕਿ ਨਹੀਂ ਆ ਪਾਏਗਾ, ਕਿਉਂਕਿ ਜਿੰਨੇ ਪੰਜਾਬ ਦੇ ਵਿੱਚ ਉਸ ਤੋਂ ਬਾਅਦ ਕਾਂਡ ਹੁੰਦੇ ਨੇ, ਜਿਸ ਤਰ੍ਹਾਂ ਦੀਆਂ ਮਤਲਬ ਕਹਿ ਲਈਏ ਕਿ ਕੁਝ ਘਟਨਾਕ੍ਰਮ ਪੰਜਾਬ ਦੇ ਵਿੱਚ ਹੋਏ ਤੇ ਜਿੱਥੇ ਇਹ ਲੋੜ ਪਈ ਕਿ ਇਹਨਾਂ ਦੇ ਹਾਂ ਦੇ ਵਿੱਚ ਹਾਂ ਨਹੀਂ ਕਿਸੇ ਨੇ ਮਿਲਾਈ, ਤੇ ਉਦੋਂ ਅੰਮ੍ਰਿਤਪਾਲ ਸਿੰਘ ਨੇ ਕਿਸੇ ਨੂੰ ਕਾਲ ਕੀਤੀ, ਕਿਸੇ ਨੂੰ ਆਡੀਓ ਛੱਡੀ, ਜਾਂ ਉਹ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਕਿ ਅਸੀਂ ਜਿਉਂਦੇ ਆ, ਅਸੀਂ ਮਤਲਬ ਕਿ ਤੁਹਾਡੇ ਨਾਲ ਖੜੇ ਆ, ਤੁਹਾਡੀ ਵਾਲ ਨਹੀਂ ਕੋਈ ਤੱਕੂਗਾ, ਇਦਾਂ ਦੀਆਂ ਗੱਲਾਂ ਹੋਈਆਂ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਦਾ ਪੱਖ ਕਈ ਚੀਜ਼ਾਂ ਤੇ ਰੱਖਿਆ ਤੇ ਬਹੁਤ ਸਾਰੇ ਲੋਕਾਂ ਨੇ ਉਦੋਂ ਇਹ ਵੀ ਗੱਲ ਸੋਸ਼ਲ ਮੀਡੀਆ ਤੇ ਜਾਂ ਥੱਲੇ ਉਹਨਾਂ ਦੇ ਅਕਾਊਂਟ ਤੇ ਜਾਂ ਮੈਸੇਜਾਂ ਤੇ ਇਹ ਵੀ ਗੱਲ ਕਹੀ ਕਿ ਭਾਈ ਤੁਹਾਨੂੰ ਹੁਣ ਸਾਇਲੈਂਟ ਰਹਿਣਾ ਚਾਹੀਦਾ ਹੈ, ਤੁਹਾਡੇ ਪਿੱਛੇ ਪੁਲਿਸ ਲੱਗੀ ਹੋਈ ਹੈ, ਕਿਉਂਕਿ ਵੱਖੋ ਵੱਖਰੀ ਪ੍ਰਤੀਕਿਰਿਆ ਹੁੰਦੀ ਹੈ, ਵੱਖ-ਵੱਖ ਤਰੀਕੇ ਦੇ ਨਾਲ ਹਰੇਕ ਨੇ ਆਪਦਾ ਪੱਖ ਰੱਖਣਾ ਹੁੰਦਾ। ਉਹਨਾਂ ਨੇ ਉਸ ਤਰੀਕੇ ਨਾਲ ਰੱਖਿਆ, ਉਹਨਾਂ ਨੇ ਉਸ ਤਰੀਕੇ ਨਾਲ ਰੱਖਿਆ, ਜਾਂ ਕਹਿ ਲਈਏ ਕਿ ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਕਾਰਵਾਈ ਤੋਂ ਬਾਅਦ ਵਿਦੇਸ਼ ਦੀ ਧਰਤੀ ਤੇ ਚਲਾ ਜਾਂਦਾ, ਉਹਨੇ ਆਪਦੇ ਦੋ ਸਾਥੀ ਕਿਉਂ ਨਹੀਂ ਬਚਾਏ? ਕਈਆਂ ਨੇ ਤਾਂ ਇਹ ਵੀ ਗੱਲ ਕਹਿ ਦਿੱਤੀ, ਪਰ ਉਹਨਾਂ ਕਿਉਂ ਨਹੀਂ ਬਚਾਏ? ਜਾਂ ਉਹ ਪਹਿਲਾਂ ਹੀ ਪੇਸ਼ ਹੋਣਾ ਚਾਹੁੰਦੇ ਸੀ, ਜਾਂ ਉਹਨਾਂ ਦੀ ਇਹ ਇੱਕ ਮਨਸ਼ਾ ਸੀਗੀ ਵੀ ਅਸੀਂ ਇਦਾਂ ਦੀ ਕਾਰਵਾਈ ਪਾ ਕੇ ਜੇਲ੍ਹ 'ਚ ਜਾਣਾ, ਜਾਂ ਕੀ, ਇਹ ਉਹ ਦੱਸਣਗੇ, ਇਹ ਉਹ ਖੁਲਾਸੇ ਕਰਨਗੇ। ਪਰ ਕਈਆਂ ਨੇ ਮਤਲਬ ਕਿਹਾ ਕਿ ਮੁੰਡੇ ਫਸਾ ਦਿੱਤੇ, ਆਪ ਭੱਜ ਗਿਆ, ਇਦਾਂ ਦੀਆਂ ਗੱਲਾਂ ਹੋਈਆਂ ਕਿ ਤੂੰ ਭੱਜਿਆ ਕਿਉਂ, ਸਿੰਘਾਂ ਦੇ ਇਹ ਕੰਮ ਨਹੀਂ ਹੁੰਦੇਗੇ, ਸਿੰਘ ਇਦਾਂ ਦੀ ਕੁਝ ਨਹੀਂ ਕਰਦੇ ਹੁੰਦੇਗੇ, ਸਿੰਘਾਂ ਦੇ ਹਿੱਸੇ ਅਜਿਹੀਆਂ ਗੱਲਾਂ ਨਹੀਂ ਆਈਆਂ, ਤੁਸੀਂ ਬਾਣੇ ਨੂੰ ਦਾਗ ਲਾ ਦਿੱਤੇ, ਤੁਸੀਂ ਬਾਣੇ ਨੂੰ ਸ਼ਰਮਸਾਰ ਕਰ ਦਿੱਤਾ, ਤੁਸੀਂ ਬਾਣਾ ਰੋਲ ਕੇ ਰੱਖ ਦਿੱਤਾ, ਇਦਾਂ ਦੀਆਂ ਗੱਲਾਂ ਲੋਕਾਂ ਨੇ ਰੱਖੀਆਂ। ਲੋਕਾਂ ਨੇ ਕਮੈਂਟਾਂ ਦੇ ਵਿੱਚ ਕਿਸੇ ਨੇ ਵੀਡੀਓ ਪਾ, ਇਦਾਂ ਉਦਾਂ ਦਾ ਪ੍ਰਚਾਰ ਜਿਹੜਾ ਉਹ ਸੋਸ਼ਲ ਮੀਡੀਆ ਤੇ ਚੱਲਿਆ, ਕਿਸੇ ਦੀ ਕਲਿੱਪਾਂ ਵਾਇਰਲ ਹੋਈਆਂ ਜਾਂ ਇਦਾਂ। ਪਰ ਹੁਣ ਕੀ ਹੁੰਦਾ ਹੈ ਕਿ ਉਹ ਦੁਬਈ ਦੀ ਧਰਤੀ ਤੇ ਰਹਿ ਰਿਹਾ ਸੀਗਾ, ਹੋ ਸਕਦਾ ਹੈ ਕਿ ਪੁਲਿਸ ਨੂੰ ਪਤਾ ਹੋਵੇ ਪਹਿਲਾਂ, ਹੋ ਸਕਦਾ ਨਾ ਪਤਾ ਹੋਵੇ, ਹੋ ਸਕਦਾ ਹੈ ਕਿ ਉਹਨੇ ਕਿਸੇ ਨੂੰ ਦੱਸਿਆ ਵੀ ਨਾ ਹੋਵੇ, ਪਰ ਇਹ ਗ੍ਰਿਫਤਾਰੀ ਕਿਵੇਂ ਹੁੰਦੀ ਹੈ? ਇੱਥੇ ਹੁਣ ਆਪਾਂ ਉਹ ਗੱਲ ਤੇ ਆਉਣੇ ਆ ਵੀ ਇਹ ਗ੍ਰਿਫਤਾਰੀ ਹੋ ਕਿਵੇਂ ਜਾਂਦੀ ਹੈ ਕਿ ਦੁਬਈ ਦੇ ਵਿੱਚ ਤਾਂ ਨਾ ਤਾਂ ਕੋਈ ਹਥਿਆਰ, ਮਤਲਬ ਕਿ ਇਦਾਂ ਦੀਆਂ ਚੀਜ਼ਾਂ ਤੇ ਜਾਂ ਬੜਾ ਉਹ ਜਾਂਦੇ ਵੀ ਬੜੇ ਲੋਕ ਆ, ਪਨਾਹ ਵੀ ਬੜੇ ਲੈ ਜਾਂਦੇ ਆ ਤੇ ਪਰ ਲੰਮਾ ਸਮਾਂ ਰਹਿ ਵੀ ਨਹੀਂ ਸਕਦੇ, ਵਰਕ ਪਰਮਿਟ ਜਾਂ ਇਦਾਂ ਦੀਆਂ। ਹੁਣ ਬਹੁਤ ਉੱਥੇ ਸਖਤਾਈਆਂ ਜਿਹੜੀਆਂ ਹੋਈਆਂ, ਹਰੇਕ ਦੇਸ਼ ਦੇ ਵਿੱਚ ਹੋਈਆਂ, ਕਿਉਂਕਿ ਜਦੋਂ ਇੱਕ ਦੂਜੇ ਦੇਸ਼ ਦਾ ਪਟਾ ਕਿਸੇ ਵੀ ਦੇਸ਼ ਤੇ ਚੜ੍ਹਦਾ ਤੇ ਉਹ ਮਤਲਬ ਕਿ ਇਦਾਂ ਉਦਾਂ ਕਾਗਜ਼ ਪੱਤਰ ਦੇਖ ਲੈਂਦੇ ਆ। ਜੇ ਕਹਿ ਲਈਏ ਕਿ ਆਪਣੇ ਪੰਜਾਬ ਦੇ ਵਿੱਚ ਕੋਈ ਬਾਹਰਲਾ ਪ੍ਰਵਾਸੀ ਆ ਕੇ ਇੱਥੇ ਕੋਈ ਘੁੰਮ ਫਿਰ ਰਿਹਾ ਤੇ ਆਪਣੀ ਵੀ ਹੁੰਦਾ ਵੀ ਇਹਦੀ ਸ਼ਨਾਖਤ ਕਰੀਏ, ਕਿਹਦੇ ਨਾਲ ਲੱਗਿਆ, ਕਿੱਥੇ ਰਹਿ ਰਿਹਾ, ਕੋਈ ਕਾਰਵਾਈਆਂ ਪੰਜਾਬ ਦੇ ਵਿੱਚ ਵੀ ਇਦਾਂ ਦੀਆਂ। ਤੇ ਇਸੇ ਤਹਿਤ ਉੱਥੇ ਇੱਕ ਜਿਹੜੀ ਆ ਪੁਲਿਸ ਦੇ ਵੱਲੋਂ ਉਹਨਾਂ ਦੀ ਚੈਕਿੰਗ ਹੁੰਦੀ ਆ, ਉਹਦੇ ਵਿੱਚ ਜਿਹੜੇ ਉਹਦੇ ਡਾਕੂਮੈਂਟ ਨਹੀਂ ਪਾਏ ਜਾਂਦੇ, ਜਿਹੜੇ ਸਾਡੇ ਸੋਰਸਾਂ ਦੇ ਮੁਤਾਬਕ ਸਾਡੇ ਕੋਲ ਖਬਰ ਆਉਂਦੀ ਹੈ ਕਿ ਉਹਦੇ ਜਿਹੜੇ ਉਹ ਨਹੀਂ ਪਾਏ ਜਾਂਦੇ, ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਜਿਹੜਾ ਉੱਥੇ ਉਹ ਮਤਲਬ ਕਿ ਰੋਕਿਆ ਜਾਂਦਾ ਜਾਂ ਉਹਨਾਂ ਨੂੰ ਡਿਪੋਰਟ ਕਰਨ ਦੀ ਜਿਹੜੀ ਗੱਲ ਆਉਂਦੀ ਹੈ। ਉਸ ਤੋਂ ਬਾਅਦ ਇੰਡੀਆ ਗਵਰਨਮੈਂਟ ਇੰਡੀਆ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ ਉਹਨਾਂ ਦੀ ਗੱਲ ਹੁੰਦੀ ਹੈ, ਪੰਜਾਬ ਪੁਲਿਸ ਦੇ ਵਿੱਚ ਉਹਨਾਂ ਦੀ ਮੋਹਾਲੀ ਹੈੱਡਕੁਆਟਰ ਨਾਲ ਗੱਲ ਹੁੰਦੀ ਹੈ। ਉਸ ਤੋਂ ਬਾਅਦ ਸ਼ਾਇਦ ਖਰੜ ਦੀ ਪੁਲਿਸ ਤੇ ਇੱਕ ਬਠਿੰਡੇ ਦੀ ਟੀਮ ਜਿਹੜੀ ਉਹਨਾਂ ਨੂੰ ਉੱਥੋਂ ਲੈਣ ਦੇ ਲਈ ਰਵਾਨਾ ਹੁੰਦੀ ਹੈ। ਜਦੋਂ ਤੱਕ ਦੀ ਸਾਡੇ ਕੋਲ ਮਤਲਬ ਕਿ ਖਬਰ ਆ, ਉਹਨਾਂ ਨੂੰ ਹੁਣ ਲਿਆਂਦਾ ਜਾਊਗਾ ਕਿ ਬਠਿੰਡੇ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਜਾਂ ਪਹਿਲੇ ਜਿਹੜੇ ਉਹਨਾਂ ਦੇ ਦੋ ਸਾਥੀ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ, ਇਹ ਇੱਕ ਆਉਣ ਵਾਲੇ ਸਮੇਂ ਦੀ ਗੱਲ ਹੈ। ਕਿਉਂਕਿ ਪਹਿਲਾਂ ਸਮੇਂ ਤੋਂ ਇਹ ਗੱਲ ਕਰਨੀ, ਕਿਉਂਕਿ ਪਹਿਲਾਂ ਬੜੇ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਕਿ ਭਾਈ ਕੈਨੇਡਾ ਦੀ ਧਰਤੀ ਤੇ ਗੋਲਡੀ ਜਿਹੜਾ ਮੁੰਡਾ ਸੀਗਾ, ਆਪਣੇ ਮੁਕਤਸਰ ਸਾਹਿਬ ਦਾ ਸਾਡੇ ਦਾ ਰਹਿਣ ਵਾਲਾ ਸੀਗਾ, ਉਹ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਵਿੱਚ ਨਾਮ ਜੁੜਦਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ, ਜਲਦ ਵਾਪਸ ਲਿਆਂਦਾ ਜਾਊਗਾ, ਇਦਾਂ ਦੀਆਂ ਬਿਆਨਬਾਜ਼ੀਆਂ ਹੋਈਆਂ। ਪਰ ਉਸ ਤੋਂ ਬਾਅਦ ਉਹ ਲਿਆਂਦੇ ਨਹੀਂ ਗਏ। ਕੀ ਗੱਲਾਂ ਨਿਕਲੀਆਂ, ਕੀ ਨਹੀਂ, ਇਹ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ। ਲੋਕਾਂ ਨੇ ਸਵਾਲ ਕੀਤੇ ਸੀ, ਭਾਈ ਤੁਸੀਂ ਤਾਂ ਗੋਲਡੀ ਵੀ ਫੜ ਲਿਆ ਸੀਗਾ, ਲਿਆਂਦਾ ਕਿਉਂ ਨਹੀਂ? ਲੋਕਾਂ ਨੇ ਤਾਂ ਸਵਾਲ ਕਰਨੇ ਹੁੰਦੇ ਆ, ਜਿਨ੍ਹਾਂ ਨੇ ਮੌਕਾ ਮਿਲਦਾ, ਵਿਰੋਧੀ ਜਾਂ ਹੋਰ ਜਿਵੇਂ ਵੀ ਹੁੰਦੇ ਆ, ਉਹਨਾਂ ਨੇ ਉਸ ਤਰੀਕੇ ਦੇ ਸਵਾਲ ਰੱਖੇ, ਭਾਈ ਫੜਿਆ ਤੇ ਲਿਆਂਦਾ ਕਿਉਂ ਨਹੀਂ, ਕਿੱਧਰ ਗਿਆ ਤੁਹਾਡਾ ਗੋਲਡੀ, ਕੀ ਹੋਇਆ, ਕਿੱਥੇ ਰਹਿ ਗਈ ਗੱਲ, ਕਿਉਂ ਨਹੀਂ, ਮਤਲਬ ਇਦਾਂ ਦੇ ਸਵਾਲ ਲੋਕਾਂ ਨੇ ਕੀਤੇ। ਇਹ ਵੀ ਇੱਕ ਪੱਖ ਹੋ ਸਕਦਾ। ਪਰ ਹੁਣ ਇਹਦੇ ਤੇ ਇੱਕ ਚਰਚਾ ਕਰਨੀ ਬੜੀ ਲਾਜ਼ਮੀ ਹੈ ਕਿ ਇਹਦੇ ਪਿੱਛੇ ਕਿਸੇ ਨਾ ਕਿਸੇ ਨੇ ਤਾਂ ਲੀਕ ਆਊਟ ਗੱਲ ਕੀਤੀ ਹੋਊਗੀ, ਜਾਂ ਕਹਿ ਲਈਏ ਕਿ ਸੋਸ਼ਲ ਮੀਡੀਆ ਕਰਕੇ ਇਹਨਾਂ ਦੋਵਾਂ ਦੇ ਵਿੱਚ ਮਤਲਬ ਕਿ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਗੱਲ ਤਾਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਦਾ ਖੁਲਾਸਾ ਹੋਣਾ ਹੈ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਨਿਕਲ ਕੇ ਬਾਹਰ ਆਉਣੀਆਂ ਨੇ ਕਿ ਭਾਈ ਇਹਦੇ ਪਿੱਛੇ ਤਾਂ ਆਹ ਬੰਦਾ ਸੀਗਾ ਜਿਹੜਾ ਯਾਰ ਮਾਰ ਕਰ ਗਿਆ, ਜਾਂ ਕਹਿ ਲਈਏ ਕਿ ਇਹਦੇ ਪਿੱਛੇ ਤਾਂ ਆਹ ਬੰਦਾ ਸੀਗਾ ਜਿਹਨੇ ਸਾਰੀ ਲੀਕ ਆਊਟ ਕੀਤੀ ਗੱਲ। ਤੇ ਬਹੁਤ ਸਾਰੇ ਇਹਦੇ ਵਿੱਚ ਇਹ ਵੀ ਹੋਣਗੇ ਕਿ ਜਿਹੜੇ ਪਨਾਹ ਦੇਣ ਵਾਲੇ ਜਾਂ ਉਹਨਾਂ ਨੂੰ ਕਰਨ ਵਾਲੇ, ਹੋ ਸਕਦਾ ਉਹਨਾਂ ਦੇ ਵੀ ਕਾਗਜ਼ ਪੱਟੇ ਜਾਣ ਅਤੇ ਉਹਨਾਂ ਦੇ ਉੱਤੇ ਵੀ ਕੋਈ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਕਾਰਵਾਈ ਹੋ ਸਕਦੀ ਹੈ। ਪਰ ਹੁਣ ਇਹਦੇ 'ਚ ਡਿਟੇਲ 'ਚ ਥੋੜਾ ਜਿਹਾ ਇਸ ਗੱਲ ਤੇ ਆਉਣੇ ਆ ਕਿ ਇਹ ਕੰਚਨ ਕੁਮਾਰੀ ਦੇ ਕਤਲ ਤੋਂ ਬਾਅਦ ਪੰਜਾਬ ਦੇ ਵਿੱਚ ਬੜਾ ਰੌਲਾ ਪਿਆ ਸੀਗਾ, ਬੜੇ ਵੱਡੇ ਪੱਧਰ ਤੇ ਰੌਲਾ ਪਿਆ ਸੀਗਾ, ਜਾਂ ਕਹਿ ਲਈਏ ਕਿ ਪੂਰਾ ਪੰਜਾਬ ਦਾ ਮੀਡੀਆ ਇਸੇ ਕੰਮ ਤੇ ਹੋ ਗਿਆ ਸੀਗਾ ਕਿ ਕੀ ਹੋ ਗਿਆ, ਕਾਹਤੋਂ ਹੋ ਗਿਆ, ਕਿਵੇਂ ਹੋ ਗਿਆ, ਕਿਸੇ ਨੇ ਕਹਿਤਾ ਚੰਗਾ ਹੋ ਗਿਆ, ਕਿਸੇ ਨੇ ਕਹਿਤਾ ਮਾੜਾ ਹੋ ਗਿਆ, ਇਦਾਂ ਦੀਆਂ ਗੱਲਾਂ ਚੱਲੀਆਂ। ਕਿਉਂਕਿ ਗੱਲਾਂ ਚੱਲੀਆਂ ਸੁਭਾਵਿਕ ਗੱਲ ਤੇ ਲਾਜ਼ਮੀ ਸਨ, ਕਿਉਂਕਿ ਇਹੋ ਜਿਹੀ ਕੋਈ ਹੁੰਦੀ ਆ, ਚਲੋ ਲਾਜ਼ਮੀ ਤਾਂ ਨਹੀਂ ਮੈਂ ਕਹਿ ਸਕਦਾ, ਮਾਫੀ ਹੈ ਵੀ ਸ਼ਬਦ ਨਿਕਲ ਗਿਆ, ਪਰ ਇਦਾਂ ਦੀਆਂ ਗੱਲਾਂ ਚੱਲੀਆਂ। ਸੁਭਾਵਿਕ ਗੱਲ ਹੈ ਕਿ ਮੀਡੀਆ ਦਾ ਜੋਗਾ ਤੇ ਹਰੇਕ ਨੂੰ ਹੁੰਦਾ ਹੈ ਕਿ ਮੈਂ ਚਾਰ ਪੈਸੇ ਇਕੱਠੇ ਕਰਨੇ ਆ, ਸੋਸ਼ਲ ਮੀਡੀਆ ਦਾ ਮਤਲਬ ਜ਼ਮਾਨਾ, ਸੋਸ਼ਲ ਮੀਡੀਆ ਦੇ ਮੁਤਾਬਕ ਇਹ ਚੀਜ਼ਾਂ ਹੋਈਆਂ। ਪਰ ਜਦੋਂ ਇਹ ਚਰਚਾਵਾਂ ਚੱਲੀਆਂ ਤੇ ਉਹ ਉਸ ਤੋਂ ਬਾਅਦ ਮਤਲਬ ਬੜੇ ਤਰ੍ਹਾਂ ਦੇ ਲੋਕਾਂ ਦੇ ਪ੍ਰਤੀਕਰਮ ਸੀਗੇ, ਕਿਸੇ ਨੇ ਕਿਸ ਤਰ੍ਹਾਂ ਦੀ ਗੱਲ ਰੱਖੀ, ਕਿਸੇ ਨੇ ਕਿਸ ਤਰ੍ਹਾਂ ਦੀ ਗੱਲ ਰੱਖੀ। ਪਰ ਹੁਣ ਇਸ ਚੀਜ਼ 'ਚ ਇਹ ਗੱਲ ਆਉਣ ਵਾਲੇ ਸਮੇਂ 'ਚ ਹੋਊਗੀ ਕਿ ਉਹਨੂੰ ਅਜੇ ਗ੍ਰਿਫਤਾਰ ਕਰਕੇ ਕੀ ਬਠਿੰਡੇ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਕੀ ਉਹ ਕਬੂਲਨਾਮਾ ਜਿਵੇਂ ਉਹਨਾਂ ਨੇ ਪਹਿਲਾਂ ਉੱਥੋਂ ਗੱਲਾਂ ਕੀਤੀਆਂ, ਕੀ ਉਹ ਉਹਨਾਂ ਨੂੰ ਮੋਹਰ ਲਾਉਂਦੇ ਨੇ ਕਿ ਮੈਂ ਹੀ ਅੰਮ੍ਰਿਤਪਾਲ ਮਹਿਰੋਂ ਹੀ ਸੀਗਾ, ਜਾਂ AI ਦੀਆਂ ਆਵਾਜ਼ਾਂ ਸੀ ਜਿਹੜੀਆਂ ਉੱਥੋਂ ਆਉਂਦੀਆਂ ਰਹੀਆਂ, ਜਾਂ ਕੀ ਸੀਗਾ, ਕਿ ਕੀ ਉਹਨਾਂ ਨੇ ਜਿਹੜੀਆਂ ਜ਼ਿੰਮੇਵਾਰੀਆਂ ਲਈਆਂ ਜਾਂ ਹੋਰ ਗੱਲਾਂ ਤੇ ਵੀ ਕੀ ਉਹ ਸੱਚਮੁੱਚ ਸੀ, ਜਾਂ ਉਹ ਕੋਰਟ ਦੇ ਵਿੱਚ ਜਾ ਕੇ ਆਪਦਾ ਪੱਖ ਬਚਾਉਂਦੇ ਆ ਵੀ ਕਤਲ ਕਰਨ ਵੇਲੇ ਵੀ ਮਾਸਟਰਮਾਈਂਡ ਸੀ, ਜਾਂ ਉਸ ਵੇਲੇ ਮੌਕੇ ਤੇ ਹਾਜ਼ਰ ਸੀ ਜਾਂ ਨਹੀਂ ਸੀ, ਜਾਂ ਕਿਵੇਂ ਸੀ। ਇਹ ਉਹ ਜਿੰਨਾ ਚਿਰ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ, ਜਿੰਨਾ ਚਿਰ ਉਹਨਾਂ ਦਾ ਵਕੀਲ ਸਾਹਮਣੇ ਨਹੀਂ ਆਉਂਦਾ, ਜਿੰਨਾ ਚਿਰ ਉਹਨਾਂ ਦਾ ਬੰਦਾ ਕੋਈ ਵੀ ਆ ਕੇ ਇਸ ਚੀਜ਼ ਦਾ ਪੱਖ ਨਹੀਂ ਰੱਖਦਾ, ਓਨਾ ਚਿਰ ਇਹ ਗੱਲਾਂ ਫੇਕ ਬਹੁਤ ਸਾਰੀਆਂ ਚੱਲਣਗੀਆਂ, ਬਹੁਤ ਵੀ ਆਹ ਚੀਜ਼ ਮੰਨ ਗਿਆ, ਉਹ ਤਾਂ ਆਹ ਮੰਨ ਗਿਆ, ਉੱਥੇ ਤਾਂ ਆਹ ਬੰਦਾ ਸੀਗਾ, ਇਦਾਂ ਉਦਾਂ, ਇਦਾਂ ਦੀਆਂ ਗੱਲਾਂ ਹੋਣੀਆਂ ਨੇ। ਤੇ ਉਹਨਾਂ ਚੀਜ਼ਾਂ ਤੇ ਓਨਾ ਚਿਰ ਮੋਹਰ ਨਹੀਂ ਲਾ ਸਕਦੇ, ਓਨਾ ਚਿਰ ਉਹਨਾਂ ਨੂੰ ਸੱਚੀਆਂ ਨਹੀਂ ਠਹਿਰਾ ਸਕਦੇ, ਜਿੰਨਾ ਚਿਰ Amritpal singh ਮਹਿਰੋ ਦਾ ਕੋਈ ਲੀਗਲ ਵਕੀਲ, ਕੇਸ ਲੜਨ ਵਾਲਾ, ਪਰਿਵਾਰਕ ਮੈਂਬਰ ਜਾਂ ਉਹ ਖੁਦ ਤਰੀਕ ਭੁਗਤਣ ਆਇਆ ਜਾਂ ਕੋਰਟ 'ਚ ਪੇਸ਼ ਕੀਤਾ ਜਾਂ ਮੀਡੀਆ ਦੇ ਸਾਹਮਣੇ ਕਰਕੇ ਉਹਨੇ ਆਪਦਾ ਪੱਖ ਨਾ ਰੱਖਿਆ, ਓਨਾ ਚਿਰ ਇਹਨਾਂ ਚੀਜ਼ਾਂ ਤੇ ਮੋਹਰ ਨਹੀਂ ਲਾ ਸਕਦੇ ਕਿ ਕੀ ਸੱਚ ਆ ਤੇ ਕੀ ਝੂਠ ਆ। ਕਿਉਂਕਿ ਇਦਾਂ ਦੀਆਂ ਚਰਚਾਵਾਂ ਵੱਖ-ਵੱਖ ਸਮਿਆਂ ਦੇ ਵਿੱਚ ਚੱਲੀਆਂ, ਵੱਖ-ਵੱਖ ਸਮਿਆਂ ਦੇ ਵਿੱਚ ਹੋਈਆਂ, ਉਹਨਾਂ ਦੇ ਵਿੱਚੋਂ ਬਹੁਤ ਕੁਝ ਝੂਠ ਨਿਕਲ ਕੇ ਹੀ ਆਇਆ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੋਕਾਂ ਤੱਕ ਹੋਰ ਗੱਲਾਂ ਪਹੁੰਚੀਆਂ, ਮਤਲਬ ਕਿ ਲੋਕਾਂ ਤੱਕ ਹੋਰ ਚੀਜ਼ਾਂ ਤੇ ਹਕੀਕਤ ਦੇ ਵਿੱਚ ਹੋਰ ਚੀਜ਼। ਪਰ Amritpal singh ਮਹਿਰੋ ਲੋਕ ਕਿੰਨਾ ਕੁ ਉਹਦੇ ਨਾਲ ਖੜਨਗੇ, ਲੋਕ ਉਹਦੇ ਹੱਕ 'ਚ ਭੁਗਤਣਗੇ, ਜਾਂ ਹੁਣ ਇੱਕ ਚਰਚਾ ਚੱਲੂਗੀ ਉਹਦੇ ਵਿੱਚ ਫਿਰ ਇਹ ਕਹਿਣਗੇ ਕਿ ਭਾਈ ਤੂੰ ਬਾਣੇ ਨੂੰ ਬਦਨਾਮ ਕੀਤਾ ਸੀਗਾ, ਕਿ ਜਿੱਥੋਂ ਫੜਿਆ ਗਿਆ ਕਿ ਉਹ ਉਸੇ ਬਾਣੇ ਦੇ ਵਿੱਚ ਰਹਿ ਰਿਹਾ ਸੀਗਾ ਜਾਂ ਉਹ ਪੈਂਟ ਕੋਟ ਦੇ ਵਿੱਚ। ਇਹ ਤਸਵੀਰ ਹਜੇ ਜਨਤਕ ਤੌਰ ਤੇ ਬਾਹਰ ਕੁਝ ਨਹੀਂ ਆਈ। AI ਦੇ ਨਾਲ ਬਹੁਤ ਕੁਝ ਆ ਸਕਦਾ ਹੈ, ਬਹੁਤ ਕੁਝ ਇਹਦੇ 'ਚ ਫੇਕ ਹੋ ਸਕਦਾ ਹੈ, ਮਤਲਬ ਕਿ ਬਹੁਤ ਕੁਝ ਹੈ ਨਾ, ਕਿਉਂਕਿ ਹੁਣ ਜਿਵੇਂ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਮੁਤਾਬਕ ਗੱਲਾਂ ਚੱਲਦੀਆਂ ਨੇ ਤੇ ਪਤਾ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਕਿਸੇ ਨੂੰ ਕਹਿ ਰਹੇ ਨੇ ਕੁਝ, ਉਹ ਪਤਾ ਬਾਅਦ ਚ ਹੁੰਦਾ ਕਿ ਇਹ ਤੇ AI ਵਾਲੀ ਗੱਲ ਆ, ਜਾਂ ਸੁਖਬੀਰ ਸਿੰਘ ਬਾਦਲ, ਚਰਨਜੀਤ ਚੰਨੀ, ਰਾਜਾ ਵੜਿੰਗ, ਜਿਹੜੇ ਲੀਡਰਾਂ ਦੇ ਤੌਰ ਤੇ ਪੋਲੀਟੀਕਲ ਤੌਰ ਤੇ ਜਿਹੜੇ ਬੰਦੇ ਵਿਚਰਦੇ ਆ ਮੇਨ ਚਿਹਰੇ, ਉਹ ਵੀ ਇਦਾਂ ਦੀਆਂ AI ਦੇ ਨਾਲ ਵੀਡੀਓ ਪੇਸ਼ ਕਰਕੇ ਬਾਅਦ ਚ ਪਤਾ ਲੱਗਦਾ ਯਾਰ ਇਹ ਤੇ AI ਆ। ਵੱਡੇ ਵੱਡੇ ਬੰਦਿਆਂ ਨੂੰ ਭੁਲੇਖੇ ਪਾਏ ਜਾਂਦੇ ਆ। ਤਸਵੀਰਾਂ ਅਕਸਰ ਤਿਆਰ ਕੀਤੀਆਂ ਜਾਂਦੀਆਂ ਨੇ, ਜਿਵੇਂ ਕਿਸੇ ਦੀ ਕਿਸੇ ਨਾਲ ਨਹੀਂ ਬਣਦੀ ਹੁੰਦੀ, ਉਹਨਾਂ ਨੂੰ ਇਕੱਠਿਆਂ ਦੀ ਤਸਵੀਰ ਜੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੱਤੀ ਜਾਂਦੀ ਹੈ ਕਿ ਭਾਈ ਆਹ ਚੱਕੋ, ਇਹ ਤਾਂ ਇਕੱਠੇ ਬੈਠੇ ਹੋਏ ਨੇ। ਮਤਲਬ AI ਦੇ ਜ਼ਮਾਨੇ ਦੇ ਵਿੱਚ ਅਜਿਹੀਆਂ ਚੀਜ਼ਾਂ ਵੀ ਚੱਲੀਆਂ। ਹੁਣ ਇਹ ਤਸਵੀਰ ਜਿੱਦਾਂ ਦੀ ਨਿਕਲ ਕੇ ਆਉਂਦੀ ਆ, ਕਿਹੜੀ ਤੇ ਪੱਕੀ ਮੋਹਰ ਲੱਗਦੀ ਹੈ ਕਿ ਭਾਈ ਆਹ ਵੀਡੀਓ ਆ ਗਈ ਵੀ ਆਹ ਪੱਕਾ ਤੌਰ ਤੇ ਬੰਦੇ ਨੂੰ ਫੜ ਲਿਆ ਦੁਬਈ ਦੇ ਏਅਰਪੋਰਟ ਤੋਂ ਲਿਆ ਕੇ ਸ਼ਾਰਜਾ ਦਾ ਜਿਹੜੀ ਪੁਲਿਸ ਨੇ ਫੜਿਆ ਸੀਗਾ, ਕਿ ਉਹਨੂੰ ਅੰਮ੍ਰਿਤਸਰ ਤਾਰਿਆ ਜਾਂਦਾ, ਦਿੱਲੀ ਤਾਰਿਆ ਜਾਂਦਾ, ਕਿੱਥੇ ਲਿਆ ਕੇ ਕਿੰਨੇ ਦਿਨ ਦਾ ਰਿਮਾਂਡ ਹੁੰਦਾ ਹੈ, ਰਿਮਾਂਡ ਦੇ ਵਿੱਚ ਕੀ ਕੁੱਟਮਾਰ ਹੋਊਗੀ, ਕਿੰਨੇ ਦਿਨ ਉਹਨੂੰ ਕੁੱਟਿਆ ਜਾਊਗਾ, ਕਿੰਨੇ ਦਿਨ ਉਹਨੂੰ ਰੱਖਿਆ ਜਾਊਗਾ, ਜਾਂ ਫਿਰ ਉਹਨੂੰ ਉਸੇ ਤਰ੍ਹਾਂ ਉਹ ਕਬੂਲਨਾਮਾ ਕਰਦਾ ਆਪਦਾ ਤੇ ਉਹਦੇ ਮੁਤਾਬਕ ਜਿਹੜੀ ਉਹਦੇ ਤੇ ਬਣਦੀ ਕਾਰਵਾਈ, ਉਹਦਾ ਕੇਸ ਚਲਾ ਕੇ ਤੇ ਉਹਨੂੰ ਜਿਹੜਾ ਉਹ ਜੇਲ੍ਹ ਭੇਜ ਦਿੱਤਾ ਜਾਊਗਾ। ਕਿਉਂਕਿ ਇਹ ਇੱਕ ਹਾਈਲਾਈਟ ਕੇਸ ਸੀਗਾ, ਇਹਦੇ ਵਿੱਚ ਸਰਕਾਰ ਦੀ ਗਲੇ ਦੀ ਹੱਡੀ ਸੀ ਕਿ ਬੰਦਾ ਇੱਥੋਂ ਦੁਬਈ ਚਲਾ ਕਿਵੇਂ ਗਿਆ ਜਾਂ ਬਾਹਰਲੇ ਦੇਸ਼ ਚਲਾ ਕਿਵੇਂ ਗਿਆ, ਕਿਉਂਕਿ ਇਹ ਵੀ ਇੱਕ ਸਵਾਲੀਆ ਨਿਸ਼ਾਨ ਖੜੇ ਕਰਦਾ ਸੀ ਪੰਜਾਬ ਸਰਕਾਰ ਦੇ ਸਿਸਟਮ ਜਾਂ ਕਹਿ ਲਈਏ ਪੂਰੇ ਭਾਰਤ ਦੇ ਸਿਸਟਮ ਤੇ ਕਿ ਬੰਦੇ ਪੰਜਾਬ ਦੇ ਵਿੱਚ ਕਾਰਵਾਈ ਕਰਦੇ ਨੇ ਤੇ ਬਾਹਰ ਕਿਵੇਂ ਚਲੇ ਜਾਂਦੇ ਨੇ। ਮੈਂ ਕੋਈ ਇਹ ਕਿਸੇ ਪਰਸਨਲ ਬੰਦੇ ਤੇ ਗੱਲ ਲਾ ਕੇ ਨਹੀਂ ਕਰਦਾ, ਪਰ ਇੱਕ ਸਵਾਲੀਆ ਨਿਸ਼ਾਨ ਸੀ ਜਦੋਂ ਇੱਥੇ ਅਨੇਕਾਂ ਕਤਲ ਹੋਏ ਤੇ ਉਹਨਾਂ ਦੇ ਕਤਲਾਂ ਦੇ ਵਿੱਚ ਜ਼ਿੰਮੇਵਾਰੀ ਲੈਣ ਵਾਲੇ, ਉਹਨਾਂ ਕਤਲਾਂ ਦੇ ਵਿੱਚ ਸ਼ਮੂਲੀਅਤ ਭੁਗਤਾਉਣ ਵਾਲੇ, ਅਸਲਾ ਦੇਣ ਵਾਲੇ, ਜਾਂ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਕਾਂਡ 'ਚ ਲੈ ਲਈਏ, ਉਹ ਬੰਦੇ ਵੀ ਅਮਰੀਕਾ ਤੱਕ ਪਹੁੰਚ ਗਏ। ਬੜੇ ਵਿੱਚੋਂ ਬੰਦੇ ਸੀਗੇ ਜਿਹੜੇ ਮਤਲਬ ਕਿ ਕਿਸੇ ਨੇ ਠਹਿਰ ਦਿੱਤੀ। ਜਿਹੜੇ ਬੰਦੇ ਪੁਲਿਸ ਨੂੰ ਲੋੜੀਂਦੇ ਸੀਗੇ, ਉਹ ਬੰਦੇ ਇੱਥੋਂ ਨਿਕਲ ਗਏ। ਉਹ ਕਿਸ ਤਰੀਕੇ ਨਾਲ ਨਿਕਲਦੇ ਨੇ, ਕਿਹੜਾ ਰਾਹ ਉਹਨਾਂ ਕੋਲੇ, ਕਿੱਥੇ ਪੈਸਾ ਚੱਲਦਾ ਹੈ, ਕੀ ਸਿਸਟਮ ਆ, ਕੀ ਉਹ ਨਾਲ ਲੱਗਦੇ ਨੇਪਾਲ ਦੇ ਏਰੀਏ ਚੋਂ ਨਿਕਲ ਜਾਂਦੇ ਆ ਜਾਂ ਕਿਸ ਤਰੀਕੇ ਨਾਲ ਜਾਅਲੀ ਡਾਕੂਮੈਂਟ ਤਿਆਰ ਹੁੰਦੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋਣਗੇ। ਤੇ ਇਹ ਮੈਂ ਤਾਂ ਇਹ ਗੱਲ ਕਰ ਰਿਹਾ ਕਿ ਹੋ ਸਕਦਾ ਹੈ ਕਿ Amritpal singh ਮਹਿਰੋ ਵੀ ਇਦਾਂ ਕਿਤੇ ਕੋਈ ਮਤਲਬ ਆਪਦੇ ਡਾਕੂਮੈਂਟ ਤਿਆਰ ਕਰਕੇ ਆਪਦੀ ਜਾਨ ਬਚਾਉਣ ਦੇ ਲਈ ਜਾਂ ਕਿਸੇ ਵੀ ਤਰੀਕੇ ਨਾਲ ਨਿਕਲ ਸਕਦਾ, ਕਿਉਂਕਿ ਪਿਛਲੇ ਦਿਨੀ ਉਹਨਾਂ ਦੇ ਵਕੀਲ ਨੇ ਵੀ ਸਾਡੇ ਨਾਲ ਇੰਟਰਵਿਊ ਕਰਦਿਆਂ ਗੱਲ ਰੱਖੀ ਸੀ ਕਿ ਉਹ ਜਿਹੜੀ ਇਹ ਅਫਵਾਹਾਂ ਚੱਲਦੀਆਂ ਨੇ, ਉਹਨੂੰ ਮਾਰ ਵੀ ਸਕਦੇ ਨੇ, ਉਹਨੂੰ ਐਨਕਾਊਂਟਰ ਵੀ ਕਰ ਸਕਦੇ ਨੇ। ਕੀ ਮਤਲਬ ਕਿ ਇਦਾਂ ਦੀਆਂ ਜਿਹੜੀਆਂ ਉਹਨਾਂ ਨੇ ਆਪਦਾ ਪੱਖ ਰੱਖ ਦਿੱਤਾ ਸੀ, ਪਹਿਲਾਂ ਹੀ ਇਹ ਗੱਲ ਰੱਖ ਦਿੱਤੀ ਸੀ ਕਿ ਭਾਈ ਇਦਾਂ ਦੀ ਗੱਲ ਹੋ ਸਕਦੀ ਹੈ, ਕਿਉਂਕਿ ਉਹਨਾਂ ਨੇ ਇਸ ਗੱਲ ਤੋਂ ਰੱਖੀ ਸੀ ਕਿ ਉਹਨਾਂ ਨੂੰ ਭਿਣਕ ਸੀ ਜਾਂ ਕਹਿ ਲਈਏ ਕਿ ਉਹਨਾਂ ਨੂੰ ਕੋਈ ਸੁਨੇਹਾ ਸੱਪਾ ਜਾਂ ਕੋਈ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਇਦਾਂ ਦਾ ਸਿਸਟਮ ਹੋਇਆ ਕਿ ਮੁੰਡੇ ਬਾਹਰਲੇ ਮੁਲਕਾਂ ਤੋਂ ਆਏ, ਜਸਪ੍ਰੀਤ ਜਾਂ ਹੋਰ ਕਈਆਂ ਦੀ ਗੱਲ ਕਰੀਏ ਕਿ ਉਹਨਾਂ ਦੇ ਐਨਕਾਊਂਟਰ ਹੋ ਗਏ, ਉਹ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਉਹ ਵਾਪਸ ਮੁੜਨਾ ਚਾਹੁੰਦੇ ਸੀ ਜਾਂ ਕਹਿ ਲਈਏ ਕਿ ਉਹਨਾਂ ਦੀ ਸਜ਼ਾ ਬਣਦੀ ਹੋ ਸਕਦੀ ਆ। ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਇਹ ਨਹੀਂ ਹੁੰਦਾ ਕਿ ਕਿਸੇ ਦਾ ਕੋਈ ਗਲਤੀ ਹੈ ਤੇ ਉਹਨੂੰ ਗਲਤੀ ਦੇ ਮੁਤਾਬਕ ਉਹਨੂੰ ਗੋਲੀ ਮਾਰ ਦੇਣਾ। ਇਦਾਂ ਦੇ ਕਾਂਡ ਹੋਏ ਜਿਹਦੇ ਵਿੱਚ ਕਈ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਤੇ ਇਸੇ ਸ਼ੱਕ ਦੇ ਤਹਿਤ ਉਹਨਾਂ ਦੇ ਵਕੀਲ ਨੇ ਵੀ ਇਹ ਚਿੰਤਾ ਜਤਾਈ ਸੀਗੀ ਕਿ ਉਹਨਾਂ ਨੂੰ ਭਾਈ ਐਨਕਾਊਂਟਰ ਕਰ ਸਕਦੇ ਜਾਂ ਕਰ ਦਿੱਤਾ ਹੋਊਗਾ ਜਾਂ ਇਦਾਂ ਦੀਆਂ ਗੱਲਾਂ। ਪਰ ਹੁਣ ਉਹਨੂੰ ਜਿੰਦਾ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਉਹਨੂੰ ਕਦੋਂ ਲਿਆਂਦਾ ਜਾਊਗਾ, ਕਿੰਨੇ ਦੀ ਜੇਲ੍ਹ ਹੋਵੇਗੀ, ਕਿੰਨਾ ਸਮਾਂ ਉਹਨੂੰ ਜੇਲ੍ਹ ਦੇ ਵਿੱਚ ਰੋਟੀਆਂ ਖਾਣੀਆਂ ਪੈਣਗੀਆਂ, ਕੀ ਉਹ ਅੰਦਰ ਚੰਗੀ ਜ਼ਿੰਦਗੀ ਜੀਊਗਾ, ਘਟੀਆ ਜ਼ਿੰਦਗੀ ਜੀਊਗਾ, ਕਿਸ ਤਰ੍ਹਾਂ ਦਾ ਰਹੂਗਾ, ਕੀ ਉਹਦੇ ਨਾਲ ਦੇ ਸਾਥੀ ਉਦੋਂ ਤੱਕ ਬਾਹਰ ਆ ਜਾਣਗੇ ਜਾਂ ਫਿਰ ਇਕੱਠੇ ਇਹ ਕਰਨਗੇ ਜੇਲ੍ਹ ਦਾ ਸਫ਼ਰ, ਤੇ ਜਾਂ ਉਹ ਮਤਲਬ ਹੋਰ ਕਿਸੇ ਕਾਂਡ ਦੇ ਵਿੱਚ ਉਹਦੇ ਰਿਮਾਂਡ ਦੇ ਵਿੱਚ ਵੀ ਕਈ ਹੋਰ ਮਤਲਬ ਕਿ ਕੇਸਾਂ ਦੇ ਵਿੱਚ ਉਹਦਾ ਨਾਮ ਜੁੜੂਗਾ ਕੋਈ ਅਸਲੇ ਨਾਲ ਜਾਂ ਹੋਰ ਮਤਲਬ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਹੁੰਦੀਆਂ। ਜਦੋਂ ਇਦਾਂ ਬੰਦਾ ਭੱਜ ਕੇ ਜਾਵੇ, ਉਸ ਤੋਂ ਬਾਅਦ ਉਹਦੇ ਨਾਲ ਕਈ ਚੀਜ਼ਾਂ ਜੁੜ ਜਾਂਦੀਆਂ। ਸੁਭਾਵਿਕ ਗੱਲ ਹੈ ਕਿ ਭਾਈ ਜਦੋਂ ਬੰਦਾ ਇੱਥੋਂ ਕਿਤੋਂ ਵੀ ਕਿਸੇ ਚੀਜ਼ ਤੋਂ ਭੱਜਦਾ ਤੇ ਉਦੋਂ ਬਾਅਦ 'ਚ ਕੋਈ ਕੇਸ ਤੇ ਜਿੰਨਾ ਕੋਈ ਉਂਗਲ ਨਹੀਂ ਰਲਦੀ, ਤੇ ਪੰਜਾਬ ਪੁਲਿਸ ਨੇ ਬੜੇ ਕੇਸਾਂ ਦੇ ਵਿੱਚ ਬੰਦਿਆਂ ਨਾਲ ਰਲਾ ਕੇ ਤੇ ਫਿਰ ਥੋੜ੍ਹਾ ਜਿਹਾ ਕੇਸ ਭਾਰੇ ਕੀਤੇ ਹੋਏ ਨੇ। ਕੀ ਇਹ ਕੇਸ ਉਸ ਤਰ੍ਹਾਂ ਭਾਰਾ ਹੋਊਗਾ ਜਾਂ ਫਿਰ ਇਹਦੀ ਜਾਨ ਜਿਹੜੀ ਆ ਉਹ ਸੌਖੀ ਬਚ ਜਾਵੇਗੀ, ਇਹ ਥੋੜ੍ਹੀ ਸਜ਼ਾ ਕੱਟ ਕੇ ਉਹ ਬਾਹਰ ਆ ਜਾਏਗਾ? ਕੀ ਇਹ ਗੰਦ ਪਾਉਣ ਵਾਲਿਆਂ ਤੇ ਕੰਟਰੋਲ ਹੋਵੇਗਾ ਜਾਂ ਫਿਰ ਇਸ ਤਰ੍ਹਾਂ ਮਹਿਰੋਂ ਵਰਗੇ ਇਦਾਂ ਦੇ ਕੇਸਾਂ ਦੇ ਵਿੱਚ ਫਸਦੇ ਰਹਿਣਗੇ ਤੇ ਗੰਦ ਪਾਉਣ ਵਾਲੇ ਵੀ ਆਪਦਾ ਕੰਮ ਕਰਦੇ ਰਹਿਣਗੇ? ਇਹਨਾਂ ਚੀਜ਼ਾਂ ਤੇ ਫੁੱਲ ਸਟਾਪ ਨਹੀਂ ਲੱਗੂਗਾ। ਸਰਕਾਰ ਜਿੱਥੇ ਇੱਕ ਪਾਸੇ ਉਸ ਦੇ ਕੇਸ ਦੇ ਵਿੱਚ Amritpal singh ਮਹਿਰੋ ਨੂੰ ਫੜ ਰਹੀ ਹੈ, ਦੂਜੇ ਪਾਸੇ ਕੀ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੇ ਵੀ ਇਦਾਂ ਦਾ ਕੋਈ ਕਦਮ ਹੀ ਨਾ ਪੱਟੇ ਜਾਂ ਇਹ ਚੀਜ਼ ਹੋਵੇ ਨਾ ਕਿ ਉਹਨਾਂ ਤੇ ਵੀ ਠੱਪਾ ਲਾਵੇਗੀ, ਉਹਨਾਂ ਨੂੰ ਵੀ ਰੋਕੇਗੀ ਕਿ ਭਾਈ ਤੁਸੀਂ ਇੱਥੇ ਰੁਕ ਜਾਓ ਤੇ ਬਾਜ਼ ਆ ਜਾਓ, ਨਹੀਂ ਤਾਂ ਤੁਹਾਡੇ ਤੇ ਵੀ ਆਹ ਕੇਸ ਤੇ ਇੰਨੇ ਮੁਤਾਬਕ ਆਹ ਸਜ਼ਾ ਹੋਵੇਗੀ, ਜਾਂ ਇਦਾਂ ਦਾ ਕੋਈ ਕਾਨੂੰਨ ਬਣੇਗਾ, ਜਾਂ ਉਹਨਾਂ ਦੇ ਅਕਾਊਂਟ ਬੰਦ ਕੀਤੇ ਜਾਣਗੇ, ਜਾਂ ਫਿਰ ਸੱਚ ਬੋਲਣ ਵਾਲਿਆਂ ਦੇ, ਸਾਡੇ ਵਰਗਿਆਂ ਦੇ ਜੇ ਕੋਈ ਗੱਲ ਚੰਗੀ ਰੱਖਦਾ ਤੇ ਉਹਨਾਂ ਦੇ ਅਕਾਊਂਟ ਹੈਂਡਲ ਬੰਦ ਕਰਕੇ ਉਹਨਾਂ ਤੇ ਜ਼ੁਲਮ ਹੋਵੇਗਾ, ਕਿਸੇ ਦੇ ਚੈਨਲ ਬੰਦ ਕਰ ਦਿੱਤੇ ਜਾਂਦੇ ਨੇ, ਕਿਸੇ ਦਾ ਪੇਜ ਉਡਾ ਦਿੱਤਾ ਜਾਂਦਾ ਹੈ, ਕੀ ਫਿਰ ਇਹ ਧੱਕਾ ਉਹਨਾਂ ਨਾਲ ਹੋਵੇਗਾ? ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਅਜਿਹੀਆਂ ਗੱਲਾਂ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਇਹ ਜੇ ਕੋਈ ਇਦਾਂ ਦੇ ਰਾਹ ਦੇ ਵਿੱਚ ਚੁਣਦਾ ਤੇ ਉਹ ਰਾਹ ਚੁਣਦਾ ਹੀ ਕਿਉਂ ਆ? ਸਰਕਾਰ ਕੋਲ ਇਸ ਦੇ ਬਹੁਤ ਸਾਰੇ ਹੀਲੇ ਹੁੰਦੇ ਆ ਕਿ ਜੇ ਕੋਈ ਪੰਜਾਬ ਦੀ ਸਿੱਖੀ ਦੀ ਗੱਲ ਕਰਦਾ, ਉਹਨਾਂ ਦੇ ਅਕਾਊਂਟ ਹੈਂਡਲ ਬੰਦ ਕਰ ਦਿੱਤੇ ਜਾਂਦੇ ਨੇ। ਜੇ ਉਹਨਾਂ ਦੇ ਅਕਾਊਂਟ ਹੈਂਡਲ ਬੰਦ ਹੋ ਸਕਦੇ ਨੇ ਤੇ ਭਾਈ ਜੇ ਗੰਦ ਪਾਉਣ ਵਾਲਿਆਂ ਦੇ ਵੀ ਕਰੋ, ਤੇ ਇਦਾਂ ਦੀਆਂ ਸਾਨੂੰ ਨਾ ਖਬਰਾਂ ਦੇਣੀਆਂ ਪੈਣ, ਨਾ ਇਹਨਾਂ ਚੀਜ਼ਾਂ ਤੇ ਚਰਚਾਵਾਂ ਹੋਣ, ਨਾ ਅਜਿਹੇ ਕਿਸੇ ਨੂੰ ਸਟੈਪ ਪੱਟਣੇ ਪੈਣ ਜਿਹਦੇ ਕਰਕੇ ਨਾਲੇ ਤਾਂ ਕਿਸੇ ਦੀ ਜਾਨ ਜਾਵੇ ਤੇ ਨਾਲੇ ਉਹਨਾਂ ਨੂੰ ਕੋਈ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣ, 10-20 ਸਾਲ ਉਹ ਜ਼ਿੰਦਗੀ ਦੇ ਖਰਾਬ ਕਰਨ। ਕਿਉਂਕਿ ਜਿਹੜਾ ਮਰ ਜਾਂਦਾ ਉਹ ਅੱਖਾਂ ਬੰਦ ਕਰ ਗਿਆ ਤੇ ਜਿਹੜੇ ਮਾਰਨ ਵਾਲੇ ਹੁੰਦੇ ਆ ਉਹ ਵੀ ਫਸ ਜਾਂਦੇ ਆ, ਉਹਦੇ ਵਿੱਚ 2, 4, 5 ਬੰਦੇ ਕਈ ਕਈ ਸਾਲ ਉਹਨਾਂ ਦੀ ਜੇਲ੍ਹਾਂ ਦੇ ਵਿੱਚ ਜ਼ਿੰਦਗੀ ਖਰਾਬ ਹੋ ਜਾਂਦੀ ਆ। ਫਿਰ ਕ੍ਰਾਈਮ ਦੀ ਦੁਨੀਆ ਚਲੇ ਜਾਂਦੇ ਆ, ਫਿਰ ਉਹ ਪਤਾ ਨਹੀਂ ਕਿ ਉੱਥੇ ਬੈਠੇ ਆ ਕਿੱਦਾਂ ਦੇ ਰਾਹ ਹੱਥ ਮਿਲ ਜਾਂਦੇ ਆ ਤੇ ਉਹਨਾਂ ਦੇ ਮੁਤਾਬਕ ਫਿਰ ਕਿਸੇ ਨਾ ਕਿਸੇ ਕੇਸ ਦੇ ਵਿੱਚ ਹੋਰ ਤਾਰਾਂ ਜੁੜ ਜਾਂਦੀਆਂ ਨੇ ਤੇ ਇਹ ਕੇਸ ਜਿਹੜੇ ਆ ਉਹ ਲੰਮੇ ਹੋ ਜਾਂਦੇ, ਉਹਨਾਂ ਦੀਆਂ ਵੀ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ। ਇੱਥੇ ਸਰਕਾਰ ਨੂੰ ਹੀ ਤਨਦੇਹੀ ਦੇ ਨਾਲ ਧਿਆਨ ਦੇਣਾ ਪਊਗਾ। ਸਿਰਫ ਵੋਟਾਂ ਲਈ ਜਾਂ ਸੋਸ਼ਲ ਮੀਡੀਆ ਤੇ ਵੀ ਆਪਣਾ ਕਿਹੜਾ ਕੋਈ ਇਹ ਮਨੋਰੰਜਨ ਲੋਕਾਂ ਦਾ, ਲੋਕਾਂ ਨੂੰ ਧਿਆਨ ਲਾਈ ਬੈਠੇ ਆ, ਇਸ ਚੀਜ਼ ਤੇ ਕਹਿ ਕੇ ਇਸ ਚੀਜ਼ ਤੇ ਸਰਨਾ ਨਹੀਂਗਾ। ਇਸ ਚੀਜ਼ ਤੇ ਕੋਈ ਵੀ ਸਰਕਾਰ ਆਏ, ਚਾਹੇ ਅੱਜ ਦੀ ਹੈ, ਚਾਹੇ ਕੱਲ੍ਹ ਦੀ ਹੈ, ਚਾਹੇ ਪਰਸੋਂ ਦੀ ਹੈ, ਚਾਹੇ ਬੀਤ ਚੁੱਕੀਆਂ, ਚਾਹੇ ਆਉਣਾ ਕਿਸੇ ਨੇ, ਉਹਨਾਂ ਨੂੰ ਇਸ ਚੀਜ਼ ਤੇ ਧਿਆਨ ਦੇਣਾ ਹੀ ਪਊਗਾ ਤਾਂ ਜੋ ਕਿ ਅਜਿਹੀਆਂ ਚੀਜ਼ਾਂ ਤੇ ਠੱਲ੍ਹ ਪਵੇ ਤੇ ਅਜਿਹੇ ਕ੍ਰਾਈਮ ਪੰਜਾਬ ਦੇ ਵਿੱਚ ਰੁਕ ਸਕਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।